Australia 'ਚ ਚੌਂਤੀ ਲੱਖ ਲੋਕ ਇਸ ਮੌਕੇ ਦੋ ਡੰਗ ਦੀ ਰੋਟੀ ਲੈਣ 'ਚ ਸਟਰਗਲ ਕਰ ਰਹੇ ਆ।
ਅੱਛਾ ਜੀ।
ਬਾਹਰ ਦਾ ਵੀਜ਼ਾ ਲੱਗ ਗਿਆ, ਨਾਲ ਫੋੜਾ ਲੈ ਜਾ, ਹਨਾ, ਵੀ ਤਾਂ ਕਿ ਡਾਲਰ ਇਕੱਠੇ ਕਰਕੇ ਝੋਲੇ ਦੇ ਵਿੱਚ ਪਾ ਲੂੰਗੀ, ਹਨਾ।
ਹਾਂ, ਸਹੀ ਗੱਲ ਹੈ।
ਤੇ ਇਹ ਆਮ ਹੀ ਆ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ, ਮਤਲਬ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਕੈਨੇਡਾ ਦਾ ਵੀਜ਼ਾ ਲੱਗਿਆ ਤੇ ਉਹ ਕਹਿੰਦਾ ਵੀ ਆਪਾਂ ਤਾਂ ਬਸ ਡਾਲਰ ਇਕੱਠੇ ਕਰਨੀ ਚੱਲੇ ਹਾਂ, ਹੈ ਜੀ।
ਅੱਛਾ ਜੀ।
ਤੇ ਉਹ ਉਦੋਂ ਮੁੜ ਕੇ ਅੱਜ ਤੱਕ ਨਹੀਂ ਉਹਨਾਂ ਤੋਂ ਡਾਲਰ ਇਕੱਠੇ ਹੋਏ, ਹੈ ਜੀ।
ਸਹੀ ਗੱਲ। ਡਾਲਰ ਵਾਲਾ ਝੋਲਾ ਉਹ ਆ ਜਿਹਦੇ ਥੱਲੇ ਗਲੀਆਂ।
ਗਲੀਆਂ, ਹਾਂ ਸਹੀ ਗੱਲ ਆ
ਜਿਹੜਾ ਆਪਣਾ ਕੀ ਆਸਟ੍ਰੇਲੀਅਨ ਸਟੈਟਿਸਟਿਕਸ ਕਹਿੰਦੇ ਕੁਛ ਕੁ, ਮਤਲਬ ਉਹਨਾਂ ਨੇ ਕੱਢਿਆ ਡਾਟਾ, ਕੀ ਹੈ ਜੀ ਉਹਦੇ ਬਾਰੇ ਗੱਲਬਾਤ?
ਜੀ। ਜੀ ਵੀਹ ਸੌ ਬਾਈ ਤੇਈ ਦੇ ਵਿੱਚ ਜਿੱਥੇ ਪੰਜ ਲੱਖ ਛੱਤੀ ਹਜ਼ਾਰ ਦੀ ਨੈਟ ਮਾਈਗ੍ਰੇਸ਼ਨ ਹੋਈ ਸੀ, ਉੱਥੇ ਹੀ ਜਿਹੜੀ ਹੈਗੀ ਹੈ ਕਿ ਹੁਣ ਜਿਹੜਾ ਤੇਈ ਚੌਵੀ ਦਾ ਜਿਹੜਾ ਹੈਗਾ ਕਿ ਚਾਰ ਲੱਖ ਛਿਆਲੀ ਹਜ਼ਾਰ ਦੀ ਜਿਹੜੀ ਨੈਟ ਮਾਈਗ੍ਰੇਸ਼ਨ ਹੋਈ ਹੈ।
ਹਾਂਜੀ ਹਾਂਜੀ।
ਮਤਲਬ ਮੁਲਕ ਦੇ ਵਿੱਚ ਆਉਣ ਵਾਲੇ ਲੋਕ ਤੇ ਉਹਨਾਂ ਦੀ ਗਿਣਤੀ ਜਿਹੜੀ ਹੁੰਦੀ ਹੈ, ਉਹਦੇ ਚੋਂ ਫਿਰ ਮਾਈਨਸ ਹੁੰਦੀ ਹੈ ਮੁਲਕ ਦੇ ਵਿੱਚੋਂ ਜਾਣ ਵਾਲੇ ਲੋਕ ਕਿੰਨੇ ਵਾਪਸ ਗਏ।
ਹਾਂਜੀ। ਠੀਕ ਹੈ ਜੀ। ਵੀ ਕਿੰਨੇ ਵਾਪਸ ਗਏ।
ਹਾਂਜੀ, ਆਹ ਜਿਹੜੇ ਵਿੱਤੀ ਵਰ੍ਹੇ ਦੀ ਜਿਹੜੀ ਨੈਟ ਮਾਈਗ੍ਰੇਸ਼ਨ ਆ, ਉਹਦੇ ਆਏ ਬੰਦੇ ਆਹ ਵਿੱਤੀ ਵਰ੍ਹੇ ਦੇ ਵਿੱਚ ਛੇ ਲੱਖ ਸਤਾਹਠ ਹਜ਼ਾਰ ਆ।
ਠੀਕ ਹੈ ਜੀ। ਅੱਛਾ ਜੀ।
ਤਾਂ ਉਹਦੇ ਚੋਂ ਤੁਸੀਂ ਇਹ ਮੰਨ ਲਓ ਵੀ ਹੁਣ ਤੁਸੀਂ ਤਕਰੀਬਨ ਦੋ ਲੱਖ ਵੀਹ ਹਜ਼ਾਰ ਬੰਦਾ ਜਿਹੜਾ ਉਹ ਵਾਪਸ ਚਲਿਆ ਗਿਆ। ਜਿਹੜੇ ਪੰਜ ਟੌਪ ਕੰਟਰੀਜ਼ ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਮਾਈਗ੍ਰੇਸ਼ਨ ਹੋਈ, ਉਹ 'ਚ ਪਹਿਲਾ ਨੰਬਰ ਭਾਰਤ ਦਾ, ਜਾਣੀ ਇੰਡੀਅਨ ਜਿਹੜੇ ਹੈਗੇ ਆ ਕਿ ਸਭ ਤੋਂ ਜ਼ਿਆਦਾ ਜਿਹੜੇ ਮਾਈਗ੍ਰੈਂਟ ਇੱਥੇ ਹੋਏ ਆ, ਤੇ ਇਹ ਲਗਾਤਾਰ ਪਿਛਲੇ ਦੋ ਸਾਲਾਂ ਤੋਂ ਰਿਕਾਰਡ ਜਿਹੜਾ ਹੈਗਾ ਕਿ ਉਹ ਇੰਡੀਅਨਸ ਦੇ ਨਾਂ ਜਿਹੜਾ ਬੋਲ ਰਿਹਾ।
ਅੱਛਾ ਜੀ। ਓਕੇ। ਠੀਕ। ਹੋਰ ਜਿਹੜੀ ਚਰਚਾ ਬਹੁਤ ਚੱਲ ਰਹੀ ਹੈ ਜੀ, ਕਹਿੰਦੇ ਕੋਈ ਵੀ ਸਕੈਮ ਹੋਇਆ ਕੋਈ ਗੋ ਫੰਡ ਮੀ ਦਾ ਕੋਈ, ਉਹਨਾਂ ਨੇ ਕਿਸੇ ਨੇ ਮਤਲਬ ਕਹਿੰਦੇ ਵੀ ਇੱਦਾਂ ਕਰਿਆ ਕੁਛ।
ਇਹ ਇੱਕ ਜੋੜਾ ਗਾ, ਚਾਲੀ ਸਾਲ ਦਾ ਜੋੜਾ, ਐਡਲੇਡ ਦਾ, ਸਾਊਥ ਆਸਟ੍ਰੇਲੀਆ ਦਾ।
ਅੱਛਾ ਜੀ। ਠੀਕ ਹੈ ਜੀ।
ਇਹਨਾਂ ਨੇ ਗੋ ਫੰਡ ਦੇ ਰਾਹੀਂ ਇੱਕ ਨਵੇਂ ਤਰੀਕੇ ਨਾਲ ਠੱਗੀ ਮਾਰੀ। ਸੱਠ ਹਜ਼ਾਰ ਡਾਲਰ ਉਹਨਾਂ ਨੇ ਇਸ ਤਹਿਤ ਜਿਹੜਾ ਹੈਗਾ ਕਿ ਗੋ ਫੰਡ ਰਾਹੀਂ ਲੈ ਲਿਆ ਸੀ।
ਆਹ ਜਣਾ ਖਣਾ ਮਤਲਬ ਆਪਾਂ ਨੂੰ ਕਹਿੰਦੇ ਵੀ ਲੋੜ ਆ ਹਰ ਇੱਕ ਬੰਦੇ ਦੀ ਪੈਰਾਸੀਟਾਮੋਲ, ਆਪਾਂ ਕੋਈ ਵੀ ਚੀਜ਼ ਹੋਵੇ ਖਾਣਾ ਇੱਧਰ ਤਾਂ ਚੱਲਦੀ ਉਹ ਪੈਰਾਸੀਟਾਮੋਲ ਹੈ ਨਾ।
ਇਹਨੂੰ ਤਾਂ ਲੋਕ ਜਿਵੇਂ ਰਿਉੜੀਆਂ ਤੇ ਮੂੰਗਫਲੀ ਖਾਂਦੇ ਹੁੰਦੇ ਨਾ, ਐਂ ਚੱਬਦੇ ਆ, ਹੈਂ ਜੀ। ਜਦੋਂ ਤੁਸੀਂ ਇਹਦਾ ਪੈਰਾਸੀਟਾਮੋਲ ਦਾ, ਪੈਨਾਡੋਲ ਦੀ ਜਦੋਂ ਵਰਤੋਂ ਕਰਦੇ ਹੋ, ਤਾਂ ਉਹਦੇ ਨਾਲ ਕਹਿੰਦੇ ਜਿਹੜਾ ਤੁਹਾਨੂੰ ਡਾਇਬਟੀਜ਼, ਠੀਕ ਹੈ ਜੀ, ਕਿਡਨੀ ਪ੍ਰੋਬਲਮਸ, ਹੈ ਜੀ, ਲਿਵਰ ਪ੍ਰੋਬਲਮ, ਸੋ ਇਹਦੀਆਂ ਜਿਹੜੀਆਂ ਸੰਭਾਵਨਾਵਾਂ ਆਮ ਨਾਲੋਂ ਵੀਹ ਪਰਸੈਂਟ ਵੱਧ ਜਾਂਦੀਆਂ।
ਹੂੰ ਹੂੰ ਹੂੰ। ਅੱਛਾ ਜੀ। ਓਕੇ। ਹਾਂਜੀ, ਸਵਾਗਤ ਹੈ ਜੀ ਤੁਹਾਡਾ sea7 Australia 'ਚ, ਤੇ ਅਸੀਂ ਲੈ ਕੇ ਆ ਗਏ ਜੀ ਆਪਣਾ ਹਫ਼ਤਾਵਾਰੀ ਪ੍ਰੋਗਰਾਮ ਔਜ਼ਨਾਮਾ। ਹਾਂਜੀ, ਸਵਾਗਤ ਹੈ ਜੀ ਤਰਨਦੀਪ ਬਿਲਾਸਪੁਰ ਜੀ।
ਬਹੁਤ ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਹੋਰ ਸੁਣਾਓ ਜੀ, ਕੀ ਘਟ ਵਾਪਰ ਰਿਹਾ?
ਐਨ ਚੜ੍ਹਦੀ ਚੜ੍ਹਦੀ ਕਲਾ ਜੀ, ਤੇ ਬੜਾ ਵਧੀਆ ਲੰਘ ਰਿਹਾ, ਸੋਹਣੇ ਗਰਮੀ ਦੇ ਦਿਨ ਆ, ਹੈਂ ਜੀ, ਵਧੀਆ ਪੈ ਰਹੀ ਹੈ।
ਹਾਂ, ਇਸ ਵਾਰ ਗਰਮੀ ਵਧੀਆ ਪਈ ਹੈ ਨਾ।
ਹਾਂਜੀ ਹਾਂ,
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਤੇ ਆਪਾਂ ਚਲੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਨਾਲ ਦੀ ਨਾਲ ਆਪਾਂ ਸ਼ੁਰੂ ਕਰ ਲਈਏ ਪ੍ਰੋਗਰਾਮ।
ਖਬਰਾਂ ਵੱਲ ਚੱਲੀਏ। ਹਾਂਜੀ ਹਾਂ,
ਹਾਂ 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 ਹਾਂ। ਤੇ ਆਪਣਾ ਪਹਿਲਾਂ ਤਾਂ ਜੀ ਇਹ ਦੱਸੋ, ਜਿਹੜਾ ਆਪਣਾ ਕੀ ਆਸਟ੍ਰੇਲੀਅਨ ਸਟੈਟਿਸਟਿਕਸ ਕਹਿੰਦੇ ਕੁਛ ਕੁ, ਮਤਲਬ ਉਹਨਾਂ ਨੇ ਕੱਢਿਆ ਡਾਟਾ, ਕੀ ਹੈ ਜੀ ਉਹਦੇ ਬਾਰੇ ਗੱਲਬਾਤ?
ਜੀ ਜੀ ਬਿਲਕੁਲ ਜੀ, ਜਦੋਂ ਸਾਲ ਸਮਾਪਤ ਹੋਣ ਤੇ ਆਉਂਦਾ ਗਾ ਤਾਂ ਜਿਵੇਂ ਅਸਲ ਦੇ ਵਿੱਚ ਇੱਥੋਂ ਦਾ ਜਿਹੜਾ ਫਾਈਨੈਂਸ਼ੀਅਲ ਈਅਰ ਆ ਜੂਨ ਤੋਂ ਜੂਨ ਆ ਨਾ ਜੀ, ਤਾਂ ਉਹ ਫਿਰ ਜਿਹੜੇ ਡਾਟੇ ਹੈਗੇ ਹੈਗੇ ਉਹ ਮਤਲਬ ਆਹੀ ਨਵੰਬਰ ਦਸੰਬਰ ਤੱਕ ਜਾ ਕੇ ਜਿਹੜੇ ਰਿਵੀਲ ਹੁੰਦੇ ਆ ਕਿ ਜਾਂ ਉਹ ਆਪਣੀ ਜਿਹੜੀ ਕਹਿ ਸਕਦੇ ਆ ਕਿ Australian static bureau of statistics ਆ ਜਿਹੜਾ, ਉਹ ਆਪਣੀ ਵੈਬਸਾਈਟ ਦੇ ਉੱਤੇ ਅਪਲੋਡ ਕਰਦੇ ਆ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਓਕੇ ਜੀ। ਅੱਛਾ ਅੱਛਾ।
ਤੇ ਉਹਨਾਂ ਨੇ ਹੁਣ ਰੀਸੈਂਟਲੀ ਜਿਹੜੇ ਹੈਗੇ ਆ ਕਿ ਕੁਝ ਦਿਨ ਪਹਿਲਾਂ ਜਿਹੜੇ ਡਾਟੇ ਹੈਗੇ ਉਹ ਅਪਲੋਡ ਕੀਤੇ ਆ।
ਅੱਛਾ ਜੀ।
ਤਾਂ ਉਹਦੇ ਵਿੱਚ ਜਿਹੜੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਵੀਹ ਸੌ ਬਾਈ ਤੇਈ ਦੇ ਮੁਕਾਬਲੇ ਜਿਹੜਾ ਤੇਈ ਚੌਵੀ ਦੇ ਵਿੱਚ ਜਿਹੜਾ ਪ੍ਰਵਾਸ ਆ Australia 'ਚੋਂ ਥੋੜ੍ਹਾ ਘਟਿਆ।
ਹਾਂਜੀ ਹਾਂਜੀ।
ਸੋ ਬਾਈ ਤੇਈ ਕਿਉਂਕਿ ਕੋਵਿਡ ਤੋਂ ਬਾਅਦ ਯਕਦਮ, ਕਿਉਂਕਿ ਬੜੇ ਲੰਮੇ ਸਮੇਂ ਦਾ ਜਿਹੜੇ ਇੱਥੋਂ ਦੇ ਕਹਿ ਸਕਦੇ ਪ੍ਰੋਫੈਸ਼ਨਲਸ ਦੇ ਵੀਜ਼ੇ ਸੀਗੇ, ਪਰਮਾਨੈਂਟ ਰੈਜ਼ੀਡੈਂਸੀ ਦੇ ਰਾਹ ਸੀਗੇ, ਸਟੂਡੈਂਟ ਵੀਜ਼ੇ ਸੀ, ਸਾਰੇ ਮਤਲਬ ਬੰਦ ਪਏ ਸੀ।
ਠੀਕ ਹੈ ਜੀ, ਠੀਕ। ਹਾਂਜੀ।
ਤਾਂ ਇੱਕਦਮ ਬਾਕੀ ਇਹ ਹੈ ਵੀ ਲੇਬਰ ਜਿਹੜੀ ਕਿ ਵਰਕ ਫੋਰਸ ਵੀ ਘਟੀ ਹੋਈ ਸੀਗੀ, ਤਾਂ ਉੱਥੇ ਉਦੋਂ ਐਕਸਪ੍ਰੈਸ ਐਂਟਰੀ ਤਹਿਤ ਵੀ ਜਾਂ ਜਿਹੜੇ ਆਉਂਦੇ ਹੈਗੇ ਆ ਚਾਰ ਨੌਂ ਇੱਕ, ਇੱਕ ਨੌਂ ਜ਼ੀਰੋ, ਇੱਕ ਅੱਠ ਨੌਂ ਵੀਜ਼ੇ ਜਿਹੜੇ ਪੱਕੇ ਵੀਜ਼ੇ ਨੇ ਹੈ ਨਾ ਜੀ, ਸੋ ਸਕਿਲਡ ਲੋਕਾਂ ਦੇ ਜਿਹਨੂੰ ਕਹਿੰਦੇ ਆ, ਤਾਂ ਉਹ ਵੀ ਫਿਰ ਇੱਕਦਮ ਸਾਰੇ ਇਕੱਠੇ ਆਏ।
ਠੀਕ ਹੈ ਜੀ। ਹਾਂ ਹਾਂ ਹਾਂ। ਠੀਕ ਹੈ ਜੀ।
ਤਾਂ ਉਹਦੇ 'ਚ ਇਹ ਹੈ ਕਿ ਜਿਹੜਾ ਜਿਹੜਾ ਕਹਿ ਸਕਦੇ ਹਾਂ ਕਿ ਵੀਹ ਸੌ ਬਾਈ ਤੇਈ ਦੇ ਵਿੱਚ ਜਿੱਥੇ ਪੰਜ ਲੱਖ ਛੱਤੀ ਹਜ਼ਾਰ ਦੀ ਨੈਟ ਮਾਈਗ੍ਰੇਸ਼ਨ ਹੋਈ ਸੀ, ਉੱਥੇ ਹੀ ਜਿਹੜੀ ਹੈਗੀ ਹੈ ਕਿ ਹੁਣ ਜਿਹੜਾ ਤੇਈ ਚੌਵੀ ਦਾ ਜਿਹੜਾ ਹੈਗਾ ਕਿ ਚਾਰ ਲੱਖ ਛਿਆਲੀ ਹਜ਼ਾਰ ਦੀ ਜਿਹੜੀ ਨੈਟ ਮਾਈਗ੍ਰੇਸ਼ਨ ਹੋਈ ਹੈ, ਯਾਨੀ ਕਿ ਨੱਬੇ ਹਜ਼ਾਰ ਜਿਹੜੀ ਮਾਈਗ੍ਰੇਸ਼ਨ ਹੈ ਕੰਪੈਰੀਟਿਵ ਪਿਛਲੇ ਸਾਲ ਦੇ, ਜਿਹੜਾ ਪਿਛਲੇ ਸਾਲ ਦਾ ਵਿੱਤੀ ਵਰ੍ਹਾ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਮੁਕਾਬਲੇ ਜਿਹੜੀ ਘੱਟ ਹੋਈ ਆ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਜੈਨੀ ਡੋਬਕ ਜਿਹੜੇ ਚੀਫ ਨੇ ਇਹਦੇ ਏ ਵੀ ਐਸ ਦੇ, ਤੋਂ ਉਹਨਾਂ ਨੇ ਕਿਹਾ ਵੀ ਦਸ ਪਰਸੈਂਟ ਗਿਰਾਵਟ ਆਈ ਹੈ। ਤੇ ਇਹਦੇ 'ਚ ਵੀ ਗੱਲ ਕੀ ਹੁੰਦਾ ਜੀ, ਜਿਹੜਾ ਹੁਣ ਨੈਟ ਮਾਈਗ੍ਰੇਸ਼ਨ ਆ ਨਾ, ਇਹ ਕੱਢ ਕੇ ਵੀ ਮਤਲਬ ਮੁਲਕ ਦੇ ਵਿੱਚ ਆਉਣ ਵਾਲੇ ਲੋਕ ਤੇ ਉਹਨਾਂ ਦੀ ਗਿਣਤੀ ਜਿਹੜੀ ਹੁੰਦੀ ਹੈ, ਉਹਦੇ 'ਚੋਂ ਫਿਰ ਮਾਈਨਸ ਹੁੰਦੀ ਹੈ ਮੁਲਕ ਦੇ ਵਿੱਚੋਂ ਜਾਣ ਵਾਲੇ ਲੋਕ ਕਿੰਨੇ ਵਾਪਸ ਗਏ।
ਅੱਛਾ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਵੀ ਕਿੰਨੇ ਵਾਪਸ ਗਏ।
ਹਾਂਜੀ, ਤਾਂ ਉਹਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਕਿ ਜਿਹੜਾ ਉਸ ਕਿਸਮ ਦੀ ਜੇ ਗੱਲ ਕਰੀਏ, ਜਿਵੇਂ ਹੁਣ ਚਾਲੀ ਚਾਰ ਲੱਖ ਛਿਆਲੀ ਹਜ਼ਾਰ ਜਿਹੜੀ ਆਹ ਜਿਹੜੇ ਵਿੱਤੀ ਵਰ੍ਹੇ ਦੀ ਜਿਹੜੀ ਨੈਟ ਮਾਈਗ੍ਰੇਸ਼ਨ ਆ, ਉਹਦੇ ਆਏ ਬੰਦੇ ਆਹ ਵਿੱਤੀ ਵਰ੍ਹੇ ਦੇ ਵਿੱਚ ਛੇ ਲੱਖ ਸਤਾਹਠ ਹਜ਼ਾਰ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ ਜੀ।
ਤਾਂ ਉਹਦੇ ਚੋਂ ਤੁਸੀਂ ਇਹ ਮੰਨ ਲਓ ਵੀ ਹੁਣ ਤੁਸੀਂ ਤਕਰੀਬਨ ਦੋ ਲੱਖ ਵੀਹ ਹਜ਼ਾਰ ਬੰਦਾ ਜਿਹੜਾ ਉਹ ਵਾਪਸ ਚਲਿਆ ਗਿਆ। ਉਦੋਂ ਪਿਛਲੇ ਵਰ੍ਹੇ ਜਿਹੜੇ ਸੱਤ ਲੱਖ ਉਨਤਾਲੀ ਹਜ਼ਾਰ ਲੋਕ ਆਏ ਸੀ, ਜਿਹਚੋਂ ਪੰਜ ਲੱਖ ਛੱਤੀ ਹਜ਼ਾਰ ਰਹਿ ਗਏ ਸੀ, ਤਾਂ ਉਦੋਂ ਵੀ ਦੋ ਲੱਖ ਤਿੰਨ ਹਜ਼ਾਰ ਬੰਦਾ ਬਾਹਰ ਗਿਆ ਸੀ।
ਠੀਕ ਹੈ ਜੀ, ਠੀਕ ਹੈ।
ਤੇ ਇੱਕ ਹੋਰ ਚੀਜ਼ ਆ ਜੀ ਇਹਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਕਿ ਜਿਹੜੇ ਟੈਂਪਰੇਰੀ ਜਿਹੜੇ ਵੀਜ਼ਿਆਂ 'ਤੇ ਆਉਣ ਵਾਲੇ, ਜਿਹਦੇ 'ਚ ਸਟੂਡੈਂਟ ਹੋ ਗਏ ਆ ਜਾਂ ਜਿਹੜੇ ਵਰਕ ਪਰਮਿਟ ਵਗੈਰਾ ਲੱਗਦੇ ਹੈਗੇ ਆ, ਸ਼ਾਰਟ ਸਕਿੱਲ ਹੋ ਗਏ, ਉਹ ਦੋ ਲੱਖ ਇੱਕੀ ਹਜ਼ਾਰ ਜਿਹੜੇ ਟੋਟਲ ਜਿਹੜੇ ਕਿ ਬਣਦੇ ਆ।
ਹਾਂਜੀ, ਸ਼ਾਰਟ ਸਕਿੱਲ ਹੋ ਗਿਆ ਜਿਵੇਂ। ਹਾਂਜੀ ਹਾਂ। ਠੀਕ ਹੈ ਜੀ।
ਤੇ ਇਹਦੇ ਨਾਲ ਜਿਹੜੀ ਹੈਗੀ Australia ਦੀ ਤੀਹ ਜੂਨ ਜਿਹੜਾ ਵੀਹ ਸੌ ਚੌਵੀ ਨੂੰ ਜਿਹੜੀ ਆਬਾਦੀ ਆ ਉਹ ਦੋ ਕਰੋੜ ਬਹੱਤਰ ਲੱਖ ਜਿਹੜੀ ਕਹਿ ਸਕਦੇ ਹਾਂ ਕਿ ਆਬਾਦੀ ਜਿਹੜੀ ਇੱਥੋਂ ਦੀ ਜਿਹੜੀ ਕਿ ਇਹਨਾਂ ਵੱਲੋਂ ਇਹਨਾਂ ਵੱਲੋਂ ਜਿਹੜੀ ਕਿ ਆਂਕੀ ਗਈ ਹੈਗੀ ਹੈ ਜੀ।
ਮਤਲਬ ਨਵੇਂ ਸਰਵੇ ਦੇ ਹਿਸਾਬ ਨਾਲ।
ਤੇ ਜਿਹੜੇ ਪੰਜ ਟੌਪ ਕੰਟਰੀਜ਼ ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਮਾਈਗ੍ਰੇਸ਼ਨ ਹੋਈ, ਉਹ 'ਚ ਪਹਿਲਾ ਨੰਬਰ ਭਾਰਤ ਦਾ, ਜਾਣੀ ਇੰਡੀਅਨ ਜਿਹੜੇ ਹੈਗੇ ਕਿ ਸਭ ਤੋਂ ਜ਼ਿਆਦਾ ਜਿਹੜੇ ਮਾਈਗ੍ਰੈਂਟ ਇੱਥੇ ਹੋਏ ਆ, ਤੇ ਇਹ ਲਗਾਤਾਰ ਪਿਛਲੇ ਦੋ ਸਾਲਾਂ ਤੋਂ ਰਿਕਾਰਡ ਜਿਹੜਾ ਹੈਗਾ ਕਿ ਉਹ ਇੰਡੀਅਨਸ ਦੇ ਨਾਂ ਜਿਹੜਾ ਬੋਲ ਰਿਹਾ।
ਠੀਕ ਹੈ ਜੀ। ਅੱਛਾ ਜੀ। ਓਕੇ। ਠੀਕ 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 ਠੀਕ।
ਦੋ ਨੰਬਰ ਦੇ ਉੱਤੇ ਚੀਨ ਹੋ ਗਿਆ, ਤਿੰਨ ਨੰਬਰ ਦੇ ਉੱਤੇ ਨਿਊਜ਼ੀਲੈਂਡ ਹੋ ਗਿਆ, ਚਾਰ ਨੰਬਰ ਦੇ ਉੱਤੇ ਜਿਹੜਾ ਅਮਰੀਕਾ ਹੋ ਗਿਆ, ਪੰਜ ਨੰਬਰ ਦੇ ਉੱਤੇ ਯੂਨਾਈਟਿਡ ਕਿੰਗਡਮ ਹੋ ਗਿਆ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਸੋ ਇਹ ਪੰਜ ਜਿਹੜੇ ਮੁਲਕ ਨੇ, ਇਹ ਇਹਨਾਂ ਤੋਂ ਜ਼ਿਆਦਾਤਰ ਜਿਹੜੇ ਲੋਕ ਨੇ ਉਹ Australia ਦੇ ਵਿੱਚ ਆਏ ਨੇ।
ਹਾਂ, ਇੰਡੀਆ ਨੇ ਤਾਂ ਆਉਣਾ ਹੀ ਹੈ ਜੀ, ਹੁਣ ਪਾਪੂਲੇਸ਼ਨ 'ਚ ਵੀ ਨੰਬਰ ਵਨ ਹੈ।
ਹੂੰ ਜੀ ਜੀ, ਸਕਿੱਲ ਦੇ ਵਿੱਚ ਵੀ ਨੰਬਰ ਵਨ, ਹਾਂ, ਹੈ ਨਾ ਜੀ।
ਸਕਿੱਲ ਸਕਿੱਲ 'ਚ, ਹਾਂਜੀ, ਆਫ ਕੋਰਸ, ਹਾਂਜੀ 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 ਹਾਂਜੀ।
ਸੋ ਕਿਉਂਕਿ ਜਿੰਨੀ ਕਹਿ ਦਈਏ ਵੀ ਜਿਹਨੂੰ, ਕਿਉਂਕਿ ਉੱਥੇ ਇੰਡੀਆ 'ਚ ਇੱਕ ਸ਼ਬਦ ਬੜਾ ਪ੍ਰਚਲਿਤ ਆ ਨਾ, ਬ੍ਰੇਨ ਡਰੇਨ।
ਬ੍ਰੇਨ ਡਰੇਨ, ਹਾਂਜੀ ਹਾਂਜੀ।
ਹਾਂ, ਕਿਉਂਕਿ ਜਿੰਨਾ ਕਿਉਂਕਿ ਪ੍ਰੋਡਕਟ ਉੱਥੋਂ ਦਾ ਇੰਟੈਲੈਕਚੁਅਲ ਇੰਟੈਲੀਜੈਂਟ ਜਿਹੜਾ ਪ੍ਰੋਡਕਟ ਆ, ਉਹਨੂੰ ਫਿਰ ਦੁਨੀਆ ਭਰ ਦੇ ਜਿੰਨੇ ਵਿਕਸਿਤ ਮੁਲਕ ਨੇ ਤੇ ਉਹ ਲੈ ਜਾਂਦੇ ਆ।
ਹੂੰ ਹੂੰ ਹੂੰ।
ਪਹਿਲਾਂ ਸਿਲੀਕੌਨ ਵੈਲੀ ਦੀ ਚਰਚਾ ਚੱਲਦੀ ਹੁੰਦੀ ਸੀ ਅਮਰੀਕਾ ਵਾਲੀ ਦੀ ਜੀ, ਹੈ ਨਾ?
ਹਾਂਜੀ ਹਾਂਜੀ।
ਤਾਂ ਹੁਣ ਇਹਨਾਂ ਦੇ ਪ੍ਰੋਗਰਾਮ ਨੇ ਆਹ ਜਿਹੜੇ ਇੱਕ ਨੌ ਜ਼ੀਰੋ ਇੱਕ ਅੱਠ ਨੌ ਚਾਰ ਨੌ ਇੱਕ ਜਿਹੜੇ ਵੀਜ਼ਾ ਸਟਰੀਮ ਨੇ, ਇਹ ਸਾਰੇ ਉਹ ਸਕਿਲਡ ਜਿਹੜੇ ਹੈਗੇ ਆ ਕਿ ਲੋਕਾਂ ਨੂੰ ਖਿੱਚਣ ਦੇ ਇੱਕ ਤੌਰ ਤਰੀਕੇ ਹੈਗੇ ਆ।
ਹਾਂਜੀ ਹਾਂਜੀ।
ਦੂਜੀ ਗੱਲ ਇਹ ਹੈ ਕਿ ਜਦੋਂ ਰਾਜਪੁਰਾ ਸਾਹਿਬ, ਜਦੋਂ ਨਾ ਇੱਕ ਬੰਦਾ ਫਾਰ ਐਗਜ਼ਾਮਪਲ ਉਹ ਕਿਸੇ ਫੀਲਡ 'ਚ ਕੰਮ ਕਰ ਰਿਹਾ, ਤਾਂ ਉਹਦਾ ਜਿਹੜਾ ਜੇ ਉਹਨੇ Australia ਦੇ ਵਿੱਚ ਕੰਮ ਕਰਨਾ, ਨਿਊਜ਼ੀਲੈਂਡ 'ਚ ਕਰਨਾ ਤੇ ਇੰਡੀਆ 'ਚ ਕਰਨਾ, ਤਾਂ ਉਹਦੇ ਤਜਰਬੇ ਦਾ ਫਰਕ ਹੋਣਾ, ਕਿਉਂਕਿ ਇੰਡੀਆ ਵਾਲੇ ਕੋਲ ਜਿਹੜਾ ਤਜਰਬਾ ਵੱਧ ਹੋਣਾ, ਕਿਉਂਕਿ ਉਹਦਾ ਉਹਦਾ ਵੱਧ ਪ੍ਰੋਜੈਕਟਾਂ ਨਾਲ ਵੱਧ ਨਾਲ ਜਿਹੜਾ ਉਹਦਾ ਉਹਦਾ ਵਾਹ ਪੈਣਾ, Australia ਵਾਲੇ ਦਾ ਉਦੋਂ ਘੱਟ ਪੈਣਾ ਤੇ ਨਿਊਜ਼ੀਲੈਂਡ ਦਾ ਬਿਲਕੁਲ ਘੱਟ ਪੈਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ। ਸਹੀ ਗੱਲ ਹੈ। ਪ੍ਰੋਜੈਕਟ, ਹਾਂਜੀ ਹਾਂਜੀ। ਸਹੀ ਗੱਲ ਹੈ। ਬਿਲਕੁਲ ਘੱਟ ਪੈਣਾ, ਹਾਂਜੀ।
ਸੋ ਇਹ ਵੀ ਇੱਕ ਚੀਜ਼ ਜਿਹੜੀ ਹੈਗੀ ਹੈ ਕਿ ਇਹ ਉਹ ਜਦੋਂ ਇਹਨਾਂ ਦੀਆਂ ਇੱਕ ਇੰਟਰਨਲ ਜਿਹੜੇ ਕੈਲਕੂਲੇਟਰ ਦੇ ਕੈਲਕੂਲੇਸ਼ਨਾਂ ਹੁੰਦੀਆਂ, ਇਹਨਾਂ ਨੂੰ ਸਾਰਾ ਪਤਾ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ ਜੀ,
ਨਹੀਂ, ਆਫ ਕੋਰਸ ਜੀ, ਤੇ ਉੱਦਾਂ ਵੀ ਚਲੋ ਜਿਹੜੇ ਮਾਈਗ੍ਰੇਟ ਕਰ ਰਹੇ ਆ ਉਹ ਤਾਂ ਕਰ ਹੀ ਰਹੇ ਆ, ਪਰ ਉਸ ਤੋਂ ਉਸ ਦੇ ਬਾਵਜੂਦ ਵੀ ਜਿਹੜੀ ਜਿਹੜੀ ਆਪਾਂ ਬ੍ਰੇਨ ਡਰੇਨ ਦੀ ਗੱਲ ਕਰ ਰਹੇ ਹਾਂ, ਉਹ ਤਾਂ ਹੁਣ ਆਨਲਾਈਨ ਵੀ ਹੋ ਰਹੀ ਹੈ ਨਾ।
ਹੂੰ ਹਾਂ, ਹੋ ਰਹੀ ਹੈ।
ਤੇ ਮਤਲਬ ਕਿੰਨੇ ਪ੍ਰੋਜੈਕਟਾਂ ਅੱਜ ਕੱਲ੍ਹ ਆਊਟਸੋਰਸ ਬਹੁਤ ਕਰਦੀਆਂ ਵੱਡੀਆਂ ਕੰਪਨੀਆਂ ਜਿਹੜੀਆਂ, ਕੋਈ ਵੀ ਕੋਈ ਇਹਨਾਂ ਦਾ ਪ੍ਰੋਜੈਕਟ।
ਹੂੰ ਨਹੀਂ, ਵੱਡੀ ਤਾਂ ਗੱਲ ਕਰੋ, ਆਪਣੀ ਛੋਟਾ ਚੈਨਲ ਆ, ਆਪਣੀ ਵੀ ਆਊਟਸੋਰਸਿੰਗ ਹੀ ਹੁੰਦੀ ਹੈ ਜੀ ਉੱਥੇ। ਇਹ ਸਾਰਾ ਜਿਹੜੀ ਵੀਡੀਓ ਸਾਡੇ ਦਰਸ਼ਕਾਂ ਤੱਕ ਪਹੁੰਚਦੀ ਹੈ, ਇਹ ਸਾਰਾ ਵਾਇਆ ਉੱਥੋਂ ਹੀ ਆਉਂਦੀ ਹੈ ਜੀ, ਹਨਾ?
ਹਾਂਜੀ ਹਾਂਜੀ। ਸਹੀ ਗੱਲ ਹੈ, ਸਹੀ ਗੱਲ। ਹਾਂ ਹਾਂ, ਨਹੀਂ ਉਹ ਹੈ ਗੱਲ ਪੱਕੀ ਹੈ ਜੀ।
ਹੂੰ ਹੂੰ
ਤੇ ਚਲੋ ਆਪਣਾ ਠੀਕ ਹੈ, ਮਤਲਬ ਮੇਨ ਤਾਂ ਇਹੀ ਹੈ ਵੀ ਆਪਣੇ ਚੰਗੇ ਵਾਸਤੇ ਆਪਾਂ ਬਾਹਰ ਆਉਂਦੇ ਹਾਂ, ਤੇ ਗੁੱਡ ਹੈ ਜੀ।
ਜੀ ਜੀ।
ਤੇ ਇਸ ਦੇ ਨਾਲ ਹੀ ਜੀ ਇੱਕ ਮੈਂ ਹੋਰ ਜਿਹੜੀ ਚਰਚਾ ਬਹੁਤ ਚੱਲ ਰਹੀ ਹੈ ਜੀ, ਕਹਿੰਦੇ ਕੋਈ ਵੀ ਸਕੈਮ ਹੋਇਆ ਕੋਈ ਗੋ ਫੰਡ ਮੀ ਦਾ ਕੋਈ, ਉਹਨਾਂ ਨੇ ਕਿਸੇ ਨੇ ਮਤਲਬ ਕਹਿੰਦੇ ਵੀ ਇੱਦਾਂ ਕਰਿਆ ਕੁਛ, ਕਿ ਕੀ ਕਿਹੜੀ ਕਿੱਥੇ ਦੇ ਆ ਬੰਦੇ ਉਹ, ਕੀ ਗੱਲਬਾਤ ਆ?
ਦੇਖੋ ਜੀ, ਗੱਲ ਇਹ ਹੈ ਵੀ ਠੱਗੀ ਮਾਰਨ ਦਾ ਕਿਸੇ ਧਰਮ, ਨਸਲ ਤੇ ਰੰਗ ਦੇ ਨਾਲ ਕੋਈ ਸੰਬੰਧ ਨਹੀਂ।
ਹੂੰ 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 ਹੂੰ।
ਠੱਗ ਕਿਤੇ ਵੀ, ਕਿਹੜੀ ਕਮਿਊਨਿਟੀ, ਕਿਹੜੇ ਭਾਈਚਾਰੇ, ਕਿਹੜੀ ਰੰਗ, ਕਿਹੜੀ ਲੈਂਗੁਏਜ, ਕਿਸੇ 'ਚ ਵੀ ਹੋ ਸਕਦੇ ਆ।
ਸਹੀ ਗੱਲ ਹੈ ਜੀ, ਸਹੀ ਗੱਲ।
ਕਿਉਂਕਿ ਕਈ ਵਾਰੀ ਕੀ ਹੁੰਦਾ ਨਾ ਕਿ ਸਾਨੂੰ ਇਹ ਲੱਗਦਾ ਹੁੰਦਾ ਵੀ ਜੇ Australia 'ਚ ਕਿਸੇ ਨੇ ਠੱਗੀ ਮਾਰੀ ਆ, ਆਪਣੇ ਵਾਲਾ ਬੰਦਾ ਹੀ ਹੋਊ ਕੋਈ, ਹਨਾ?
ਹੂੰ ਹੂੰ।
ਆਪਣੇ ਆਪਾਂ ਜਨਰਲ ਨਹੀਂ, ਹਾਂ, ਕਿਉਂਕਿ ਹਰੇਕ ਗੱਲ ਕਰਦੇ ਆ।
ਮੰਨ ਲਓ ਹਾਂਜੀ ਹਾਂਜੀ
ਪਰ ਜਿਹੜੇ ਕਹਿੰਦੇ ਨੇ ਠੱਗ ਤਾਂ ਬਹੁਤ ਅੱਗੇ ਦੀ ਅੱਗੇ, ਉੱਤੇ ਦੀ ਉੱਤੇ ਬੈਠੇ ਆ।
ਹਾਂਜੀ।
ਇਹ ਇੱਕ ਜੋੜਾ ਗਾ, ਚਾਲੀ ਸਾਲ ਦਾ ਜੋੜਾ ਐਡਲੇਡ ਦਾ, ਸਾਊਥ Australia ਦਾ।
ਅੱਛਾ ਜੀ। ਠੀਕ ਹੈ ਜੀ।
ਇਹਨਾਂ ਨੇ ਗੋ ਫੰਡ ਦੇ ਰਾਹੀਂ ਇੱਕ ਨਵੇਂ ਤਰੀਕੇ ਨਾਲ ਠੱਗੀ ਮਾਰੀ।
ਅੱਛਾ ਜੀ।
ਇਸ ਜੋੜੇ ਦੇ ਦੋ ਬੱਚੇ ਸੀ, ਇੱਕ ਲੜਕਾ ਤੇ ਇੱਕ ਲੜਕੀ।
ਓਕੇ।
ਲੜਕਾ ਛੇ ਸਾਲ ਦਾ ਸੀ।
ਅੱਛਾ ਜੀ।
ਇਹਨਾਂ ਨੇ ਉਹਨੂੰ ਜਾਣੀ ਗੋ ਫੰਡ ਰਾਹੀਂ ਅਪੀਲ ਕੀਤੀ ਕਿ ਸਾਡੇ ਬੱਚੇ ਨੂੰ ਅੱਖਾਂ ਦਾ ਕੈਂਸਰ ਹੋ ਗਿਆ, ਤੇ ਉਹਨੂੰ ਮਤਲਬ ਜਿਹੜੀ ਕਿ ਬੱਚੇ ਦਾ ਮੇਕਅਪ ਕਰਕੇ, ਉਹਦੀਆਂ ਅੱਖਾਂ ਭਰਵੱਟੇ ਮੁੰਨ ਕੇ, ਸਿਰ ਮੁੰਨ ਕੇ, ਜਿਹੜਾ ਕਹਿ ਸਕਦੇ ਹਾਂ ਕਿ ਉਹਦੀ ਫੋਟੋ ਵਗੈਰਾ ਵੀ ਗੋ ਫੰਡ ਦੇ ਉੱਤੇ ਅਪਲੋਡ ਕੀਤੀਆਂ।
ਹੂੰ ਹੂੰ। ਓਕੇ। ਹੂੰ ਹੂੰ ਹੂੰ। ਆਹੋ, ਕਹਿੰਦੇ ਉਹਦੀ ਵੀ ਫ- ਮਤਲਬ ਕਿ ਪੱਟੀਆਂ ਪੁੱਟੀਆਂ ਚੰਗੀ ਬੰਨ੍ਹ ਕੇ, ਮਤਲਬ ਕਿ ਨਾ ਉਹਨੂੰ ਵੀ ਮਤਲਬ ਪੂਰਾ ਡਰਾਮਾ ਰਚਾਇਆ।
ਪਰ ਚੰਗਾ ਚੰਗਾ ਕਰਕੇ ਜੀ, ਹਾਂਜੀ, ਪੂਰਾ ਪੂਰਾ ਡਰਾਮਾ ਰਚਾਇਆ ਜੀ।
ਹੂੰ
ਤਾਂ ਉਹ ਤੋਂ ਬਾਅਦ ਮਤਲਬ ਭਾਵੁਕ ਪੋਸਟ ਵੀ ਪਾਈ ਵੀ ਸਾਡਾ ਬੱਚਾ ਤੇ ਤਾਂ ਇਸ ਜਹਾਨ ਨੂੰ ਅਲਵਿਦਾ ਕਹਿ ਗਿਆ।
ਹੂੰ ਹੂੰ।
ਸੱਠ ਹਜ਼ਾਰ ਡਾਲਰ ਉਹਨਾਂ ਨੇ ਇਸ ਤਹਿਤ ਜਿਹੜਾ ਹੈਗਾ ਕਿ ਗੋ ਫੰਡ ਰਾਹੀਂ ਲੈ ਲਿਆ ਸੀ, ਹਾਂ, ਉਹਨਾਂ ਦੇ ਖਾਤੇ 'ਚ ਆ ਗਿਆ ਸੀ।
ਓਕੇ।
ਪਰ ਉਹ ਜਦੋਂ ਹੁਣ ਗੋ ਫੰਡ ਆਪਾਂ ਕਰਦੇ ਹਾਂ, ਕਿੰਨਾ ਕੁ ਟਾਈਮ ਤੁਸੀਂ ਲੁਕੋ ਸਕਦੇ ਆ ਕਿਸੇ? ਹੁਣ ਉਹਨਾਂ ਦੇ ਕੋਈ ਜਾਣਕਾਰ, ਕੋਈ ਰਿਸ਼ਤੇਦਾਰੀ, ਉਹਨੇ ਬੰਦੇ ਨੇ ਫਿਰ ਕੰਪਲੇਂਟ ਕੀਤੀ ਵੀ ਇਹਨਾਂ ਦਾ ਚੰਗਾ ਭਲਾ ਬੱਚਾ ਹੈਗਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ।
ਫਿਰ ਉਹ ਤੋਂ ਬਾਅਦ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜਾ ਰਾਜਪੁਰਾ ਸਾਹਿਬ ਹੋਈ, ਤੇ ਜਿਹੜੇ ਅਸਿਸਟੈਂਟ ਪੁਲਿਸ ਕਮਿਸ਼ਨਰ ਨੇ ਉੱਥੋਂ ਸਾਊਥ Australia ਦੇ ਜੌਨ ਕਾਂਡਿਆ, ਉਹਨਾਂ ਨੇ ਜਿਹੜਾ ਕਿ ਹੁਣ ਜਾਣਕਾਰੀ ਦਿੱਤੀ ਆ ਕਿ ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਿਓ ਨੂੰ ਹੋਮ ਡਿਟੈਂਸ਼ਨ ਹੈ, ਕਿਉਂਕਿ ਮਾਸਟਰ ਮਾਈਂਡ ਮਾਂ ਸੀ, ਤੇ ਜਿਹੜੇ ਦੋਨੇ ਬੱਚੇ ਹੈਗੇ ਉਹ ਬਾਲ ਸੁਰੱਖਿਆ ਵਿਭਾਗ ਨੇ ਆਪਣੇ ਕਬਜ਼ੇ 'ਚ ਲੈ ਲਿਆ, ਕਿਉਂਕਿ ਉਹਨਾਂ ਬੱਚਿਆਂ ਨੂੰ ਦੇਖੋ ਝੂਠ ਤੇ ਤੇ ਮਾਨਸਿਕ ਤਸ਼ੱਦਦ ਦੇ ਵਿੱਚੋਂ ਕੱਢਿਆ ਗਿਆ ਕਿ ਉਹਨੂੰ ਇਦਾਂ ਬਣਾ ਕੇ ਪੇਸ਼ ਕੀਤਾ ਇੱਕ ਛੇ ਸਾਲ ਦੇ ਬੱਚੇ ਨੂੰ, ਹਨਾ।
ਅੱਛਾ ਜੀ। ਅੱਛਾ। ਓਕੇ। ਹੂੰ। ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ। ਸਹੀ ਗੱਲ ਹੈ ਜੀ।
ਤੇ ਉਹ ਜਿਹੜੀਆਂ ਚੀਜ਼ਾਂ ਉਹ ਕਹਿੰਦੇ ਵੀ ਤੁਸੀਂ ਭਾਈ ਯੋਗ ਨਹੀਂ ਹੈਗੇ ਕਿ ਬੱਚਾ ਸਾਂਭਣ ਦੇ, ਤੇ ਉਹਨਾਂ ਤੋਂ ਇਹ ਜਾਣੀ ਕੀ ਹੈਗਾ ਕਿ ਜਿਹੜੀ ਕਿ ਬੱਚਾ ਇਹ ਲੈ ਲਿਆ।
ਹੂੰ। ਸਹੀ ਗੱਲ।
ਸੋ ਕਹਿਣ ਦਾ ਭਾਵ ਇਹ ਆ, ਜਿਹਦੇ ਨਾਲ ਆਪਾਂ ਕੱਟ ਟੂ ਸ਼ਾਰਟ ਨਾਲ ਚੀਜ਼ ਜੋੜ ਦਈਏ, ਕਿ ਇਹ ਹੈ ਵੀ ਆਪਾਂ ਗੋ ਫੰਡ ਦੇ ਉੱਤੇ ਦੇਖ ਕੇ, ਫੋਟੋਆਂ ਦੇਖ ਕੇ ਆਪਾਂ ਭਾਵੁਕ ਹੋ ਜਾਂਦੇ ਆ।
ਹੂੰ। ਹਾਂਜੀ। ਹਾਂ, ਥੋੜ੍ਹਾ ਉਹਦੇ ਬਾਰੇ ਸਰਚ ਕਰ ਲਈਏ ਪਹਿਲਾਂ ਨਾ।
ਇਹਦੇ ਸਰਚ ਕਰਕੇ ਦੇਖੀਏ, ਗੱਲਬਾਤ ਕਰੀਏ, ਜੇ ਕੋਈ ਉਹ ਕੋਈ ਹੈਗਾ ਕਿਸੇ ਤੋਂ ਪੁੱਛ ਲਈਏ ਜੇ ਤੁਹਾਡਾ ਦਾਨ ਕਰਨ ਦਾ ਹੈਗਾ।
ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹਦੇ ਨਾਲ ਇੱਕ ਹੋਰ ਵੀ ਗੱਲ ਆ ਕਿ ਜਿਹੜੀ ਇਹ ਬੀਬੀ ਨੇ ਜਿਹੜੀ ਇਹ ਹਰਕਤ ਕੀਤੀ ਆ, ਇਹਦੇ ਨਾਲ ਕਈ ਜੈਨੂਅਨ ਜਿਹੜੇ ਬੰਦਿਆਂ ਨੂੰ ਵਾਕਈ ਲੋੜ ਹੁੰਦੀ ਆ ਪੈਸੇ ਦੀ, ਜਾਂ ਜਿਨ੍ਹਾਂ ਦੇ ਵਾਕਈ ਕਿਸੇ ਦਿੱਕਤ ਦਾ ਸ਼ਿਕਾਰ ਹੈਗੇ, ਤੇ ਹੁਣ ਬਹੁਤ ਸਾਰੇ ਦਾਨੀ ਸੱਜਣ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਦਾ ਮਨ ਫਿੱਕਾ ਪੈ ਗਿਆ ਉਹ ਗੋ ਫੰਡ ਤੋਂ।
ਹਾਂਜੀ। ਹਾਂਜੀ। ਹੂੰ ਹੂੰ, ਨਹੀਂ ਸਹੀ ਗੱਲ ਹੈ ਜੀ, ਇਹ ਤਾਂ ਹੈ।
ਹਾਂਜੀ, ਤੇ
ਪਰ ਇਹ ਗੋ ਗੋ ਫੰਡ ਮੀ ਨੂੰ ਵੀ ਇਹ ਵੈਰੀਫਾਈ ਕਰਨਾ ਚਾਹੀਦਾ ਪਹਿਲਾਂ, ਜਦੋਂ ਵੀ ਕਿਸ- ਕੋਈ ਉਹਦੇ ਤੇ ਮਤਲਬ ਅਕਾਊਂਟ ਬਣਾ ਕੇ ਲਿੰਕ ਕ੍ਰੀਏਟ ਕਰਦਾ ਡੋਨੇਸ਼ਨ ਵਾਸਤੇ ਜਾਂ, ਤਾਂ ਇਹਨਾਂ ਨੂੰ ਗੋ ਫੰਡ ਮੀ ਨੂੰ ਵੀ ਮੇਰੇ ਹਿਸਾਬ ਨਾਲ ਇਹਨਾਂ ਦੀ ਜਿਹੜੀ ਮੈਨੇਜਮੈਂਟ ਟੀਮ ਆ ਜਾਂ ਕੋਰ ਟੀਮ ਆ, ਉਹਨੂੰ ਪਹਿਲਾਂ ਪੂਰਾ ਵੈਰੀਫਾਈ ਕਰਨਾ ਚਾਹੀਦਾ ਵੀ ਜੋ ਕੋਈ ਦੱਸ ਰਿਹਾ ਵੀ ਉਹ ਬਿਲਕੁਲ ਸੱਚ ਆ।
ਹੂੰ ਜੀ ਜੀ ਹੂੰ
ਕਿਉਂਕਿ ਅਦਰਵਾਈਜ਼ ਹੁਣ ਆਪਾਂ ਤਾਂ ਗੋ ਫੰਡ ਮੀ ਇੱਕ ਭਰੋਸਾ ਬਣ ਜਾਂਦਾ ਨਾ ਵੀ ਯਾਰ ਗੋ ਫੰਡ ਮੀ ਦੇ ਥਰੂ ਆ ਵੀ ਠੀਕ ਆ, ਜੈਨੂਅਨ ਹੋਊਗਾ ਨਾ।
ਹੂੰ ਜੀ।
ਪਰ ਇਹ ਹੁਣ ਇਹਨਾਂ ਦੀ ਜ਼ਿੰਮੇਵਾਰੀ ਵੀ ਨਾਲ ਬਣਦੀ ਆ ਵੀ ਤੁਸੀਂ ਪਹਿਲਾਂ ਆਪਣਾ ਚੈੱਕ ਕਰਕੇ, ਵੈਰੀਫਾਈ ਕਰਕੇ ਵੀ ਹਾਂ ਜੈਨੂਅਨ ਰੀਜ਼ਨ ਹੈਗਾ, ਉਸ ਤੋਂ ਬਾਅਦ ਹੀ ਉਹਨੂੰ ਲਾਈਵ ਕਰਿਆ ਜਾਵੇ ਲਿੰਕ ਨੂੰ।
ਨਹੀਂ, ਇਹਦੇ ਬਾਰੇ ਜਿਹੜੇ ਅਸਿਸਟੈਂਟ ਪੁਲਿਸ ਕਮਿਸ਼ਨਰ ਨੇ ਜੌਨ ਕਾਂਡਿਆ, ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨਾਲ ਖਤੋ ਖਤਾਬਤ ਜਿਹੜੀ ਹੈਗੀ ਹੈ ਕਿ ਕਰ ਰਹੇ ਹਾਂ, ਤੇ ਉਹ ਜਾਣੀ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੈਨੂੰ ਲੱਗਦਾ ਕਿ ਉਹ ਮੈਡੀਕਲ ਰਿਪੋਰਟਸ ਜਾਂ ਕੁਛ ਜਿਹੜਾ ਐਡਮਿਟ ਹੋਣ ਦਾ ਜਾਂ ਕੋਈ ਜਿਹੜਾ ਫਿਊਨਰਲ, ਜੇ ਕਿਸੇ ਦੀ ਮਤਲਬ ਮੌਤ ਹੋ ਗਈ ਤਾਂ ਉਹਦੀ ਜਿਹੜੀ ਉਹਦੇ ਉਹਦੇ ਦਸਤਾਵੇਜ਼ ਉਹ ਮੰਗਿਆ ਕਰਨਗੇ,
ਹੂੰ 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 ਹੂੰ
ਤਾਂ ਉਹ ਉੱਥੇ ਅਪਲੋਡ ਕਰਨ ਤੋਂ ਬਾਅਦ ਹੀ ਫਿਰ ਤੁਹਾਡਾ ਜਾਣੀ ਕਿ ਵੈਰੀਫਾਈ ਜਿਹੜਾ ਕੁਛ ਨਾ ਕੁਛ ਜਿਹੜਾ ਕਿ ਹੋਊਗਾ।
ਠੀਕ ਹੈ।
ਤੋ ਮੈਨੂੰ ਤਾਂ ਕੁਛ ਹੈਗਾ ਵੀ ਆ, ਜੇ ਆਪਾਂ ਜਦੋਂ ਕ੍ਰੀਏਟ ਕਰਦੇ ਹਾਂ ਕਈ ਚੀਜ਼ਾਂ ਉਹ ਮੰਗਦੇ ਵੀ ਆ, ਪਰ ਮੈਨੂੰ ਲੱਗਦਾ ਕਿ ਹੁਣ ਇਹ ਹੋਰ ਵੀ ਸਖਤ ਹੋ।
ਹੂੰ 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 ਹੋਰ ਜ਼ਿਆਦਾ ਸਖਤਾਈ ਹੋਣੀ ਚਾਹੀਦੀ ਹੈ।
ਹਾਂਜੀ ਜੀ,
ਹਾਂਜੀ ਹਾਂਜੀ। ਤੇ ਇੱਕ ਆਪਣਾ ਇੱਕ ਛੋਟੀ ਜਿਹੀ ਗੋਲੀ ਨੇ ਵੀ ਬੜਾ ਚੱਕਰ ਪਾਇਆ ਪਿਆ ਅੱਜ ਕੱਲ੍ਹ। ਆਹ ਜਾਣਾ ਖਣਾ ਮਤਲਬ ਆਪਾਂ ਨੂੰ ਕਹਿੰਦੇ ਵੀ ਲੋੜ ਆ ਹਰ ਇੱਕ ਬੰਦੇ ਦੀ ਪੈਰਾਸੀਟਾਮੋਲ, ਆਪਾਂ ਕੋਈ ਵੀ ਚੀਜ਼ ਹੋਵੇ ਖਾਣਾ ਇੱਧਰ ਤਾਂ ਚੱਲਦੀ ਉਹ ਪੈਰਾਸੀਟਾਮੋਲ ਹੈ ਨਾ।
ਹਾਂਜੀ
ਤੇ ਇਹਦਾ ਬੜਾ ਰੌਲਾ ਪੈ ਰਿਹਾ, ਕਹਿੰਦੇ ਵੀ ਇਹਦੇ 'ਚ ਵੀ ਕਈ ਮਤਲਬ ਅੱਜ ਕੱਲ੍ਹ ਇਸ਼ੂਜ਼ ਆ ਰਹੇ ਆ, ਤੇ ਉਹਦੇ ਬਾਰੇ ਕੁਛ ਕਰੋ ਜੀ ਚਰਚਾ।
ਜੀ। ਇਹਦੇ ਬਾਰੇ ਨਾ ਜੀ ਦੇਖੋ, ਇਕੱਠੀਆਂ ਕੁਦਰਤੀ ਦੋ ਖਬਰਾਂ ਇਕੱਠੀਆਂ ਆ ਗਈਆਂ, ਇੱਕ ਤਾਂ ਆਸਟ੍ਰੇਲੀਆ ਦੇ ਹਵਾਲੇ ਨਾਲ ਆਈ ਹੈ ਤੇ ਇੱਕ ਇੰਡੀਆ ਦੇ ਹਵਾਲੇ ਨਾਲ ਆਈ ਹੈ ਪੈਰਾਸੀਟਾਮੋਲ ਵਾਲੇ।
ਅੱਛਾ ਜੀ। ਓਕੇ।
ਉਹ ਗੱਲ ਤਾਂ ਇਹ ਕਰਦੇ ਆ, ਕਹਿੰਦੇ ਵੀ ਇਹਨੂੰ ਤਾਂ ਲੋਕ ਜਿਵੇਂ ਰਿਉੜੀਆਂ ਤੇ ਮੂੰਗਫਲੀ ਖਾਂਦੇ ਹੁੰਦੇ ਨਾ, ਐਂ ਚੱਬਦੇ ਆ। ਹੈਂਜੀ, ਤੇ ਸਪੈਸ਼ਲੀ ਵੈਰੀ ਯੰਗ ਬੱਚੇ ਤੇ ਸਪੈਸ਼ਲੀ ਜਿਹੜੀਆਂ ਬੱਚੀਆਂ ਨੇ ਜਿਨ੍ਹਾਂ ਨੂੰ ਪੀਰੀਅਡਸ ਨਵੇਂ ਨਵੇਂ ਸ਼ੁਰੂ ਹੋਏ ਆ, ਉਹ ਉਹਦੇ ਬਾਰੇ ਬੜਾ ਕਹਿੰਦੇ ਵੀ ਤੀਹ ਪਰਸੈਂਟ ਤਾਂ ਇੱਥੇ ਉਹੀ ਨੇ ਜਿਹੜੀਆਂ ਬੱਚੀਆਂ ਨੇ ਜਿਹੜੀਆਂ ਵੈਰੀ ਯੰਗ ਏਜ ਹੈ ਨਾ।
<laughs> ਅੱਛਾ। ਹੂੰ ਹੂੰ ਹੂੰ। ਓਕੇ। ਅੱਛਾ ਜੀ।
ਤੇ ਉਹਦੇ ਕਰਕੇ ਜਾਣੀ ਕਿ ਇਹਨਾਂ ਨੇ ਜਿਹੜਾ ਕਿ ਖਦਸ਼ਾ ਪ੍ਰਗਟ ਕੀਤਾ ਕਿ ਜਦੋਂ ਉਹ ਟਾਈਮ ਹੁੰਦਾ ਗਾ ਤਾਂ ਉਹਦੇ ਵਿੱਚ ਉਹ ਜ਼ਿਆਦਾ ਵਰਤੋਂ ਕਰਦੀਆਂ ਕਿ ਜਿਹਦੇ 'ਚ ਉਹਨਾਂ ਦੇ ਹਾਰਮੋਨਸ ਦੇ ਉੱਤੇ ਇੱਕ ਵਿਗਾੜ ਪੈਂਦਾ ਤੇ ਉਹਨਾਂ ਨੂੰ ਹੋਰ ਜਿਹੜੀਆਂ ਬਿਮਾਰੀਆਂ ਨੂੰ, ਓਬੀਸਿਟੀ, ਹੋਰ ਕਿਡਨੀ, ਉਹਨਾਂ ਨੂੰ ਛੇਤੀ ਸੱਦਾ ਦਿੰਦੀਆਂ ਹਨਾ।
ਹੂੰ ਹੂੰ। ਕਿਡਨੀ ਦੀ ਬਿਮਾਰੀ, ਕਿਡਨੀ, ਹਾਂਜੀ, ਛੇਤੀ ਹੋ, ਹਾਂਜੀ ਹਾਂਜੀ ਹਾਂਜੀ।
ਹਾਲਾਂਕਿ ਨੈਚੁਰਲ ਪ੍ਰੋਸੈਸ ਹੁੰਦਾ, ਉਹਨੂੰ ਤੁਸੀਂ ਉਹ ਕਰਨਾ ਚਾਹੀਦਾ।
ਹੂੰ ਹੂੰ ਹੂੰ
ਤੇ ਇਹਦੇ ਨਾਲ ਹੀ ਕੰਮਕਾਜੀ ਲੋਕ ਹੋਰ ਸਾਰੇ ਜਿਹੜੇ ਹੈਗੇ ਆ ਕਿ ਉਹ ਵੀ ਵੱਡਾ ਮੰਡਲੀ ਲਿਆ ਕੇ ਰੱਖਦੇ ਆ ਸੌ ਦੋ ਸੌ ਗੋਲੀ ਵਾਲਾ ਹੀ ਹਨਾ ਜੀ, ਬਸ ਤੁਰੇ ਜਾਂਦੇ, ਮਤਲਬ ਐਂ ਜਿਵੇਂ ਕਹਿੰਦੇ ਹੁੰਦੇ ਨੇ ਕਿ ਵੀ ਜਿਵੇਂ ਆਪਾਂ ਦਾਲ 'ਚ ਚਮਚਾ ਘਿਓ ਦਾ ਪਾ ਲਿਆ, ਨਾਲ ਕਹਿੰਦੇ ਹੁੰਦੇ ਗੋਲੀ ਖਾ ਕੇ ਤੁਰ ਗਏ ਜੀ ਹਨਾ।
ਹੂੰ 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 ਹੂੰ। ਆਹ ਸਹੀ ਗੱਲ ਹੈ, ਹਾਂਜੀ। <laughs> ਹਾਂ, ਉਹੀ ਗੱਲ, ਮਾੜੀ ਮੋਟੀ ਥਕਾਵਟ ਹੋਈ ਬੋਡੀ ਨੂੰ, ਐਂ ਕਹਿੰਦੇ ਚੱਲ ਯਾਰ ਦੋ ਗੋਲੀਆਂ ਲੈ ਨਾ ਪੈਰਾਸੀਟਾਮੋਲ ਦੀਆਂ, ਠੀਕ ਹੋ ਜਾਂਦਾ।
ਲੈ ਲੈ, ਹਾਂਜੀ ਜੀ,
ਪਰ ਉਹ ਮਤਲਬ ਸ਼ਾਰਟ ਟਰਮ ਵਾਸਤੇ ਆਪਾਂ ਨੂੰ ਠੀਕ ਫੀਲ ਹੁੰਦਾ, ਪਰ ਉਹ ਆਪਣੀ ਜਿਹੜੀ ਸਿਹਤ ਵਾਸਤੇ ਚੰਗੀ ਨਹੀਂ ਹੈਗੀ।
ਬਿਲਕੁਲ। ਇਮਿਊਨਿਟੀ ਆ ਤੁਹਾਡਾ ਹੋਰ ਸਾਰੇ ਕਾਸੇ ਉੱਤੇ ਫਰਕ ਪਾਉਂਦੇ ਜੀ।
ਹਾਂ, ਇਮਿਊਨਿਟੀ ਵੀਕ ਹੁੰਦੀ ਆ, ਕਿਡਨੀ ਦੇ ਬਹੁਤ ਸਾਰੇ ਇਸ਼ੂਜ਼ ਆ ਜਾਂਦੇ ਆ।
ਹਾਂ ਜੀ। ਤੇ ਉਹਨਾਂ ਨੇ ਹੁਣ ਇਹ ਕਹਿਤਾ ਵੀ ਜਿਹੜਾ ਕਿ ਵੀਹ ਫਰਵਰੀ ਤੋਂ ਜੀ ਹਨਾ, ਤੇ ਨਾ ਫਰਵਰੀ ਤੋਂ ਸੌਰੀ, ਜਿਹੜਾ ਹੈਗਾ ਕਿ ਇੱਕ ਤਾਂ ਵੀਹ ਗੋਲੀਆਂ ਤੱਕ ਵਾਲੀ ਪੈਕਿੰਗ ਨਹੀਂ ਮਿਲੂਗੀ, ਮੈਕਸੀਮਮ ਸੋਲਾਂ ਗੋਲੀਆਂ ਦੀ ਪੈਕਿੰਗ ਹੋਊਗੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਓਕੇ।
ਤੇ ਜਿੱਦਾਂ ਆਪਾਂ ਜਾ ਕੇ ਵੈਸੇ ਹੀ ਕੋਲਸ ਤੋਂ ਜਾਂ ਕਿਸੇ ਹੋਰ ਜਗ੍ਹਾ ਜਿਹੜਾ ਸੁਪਰ ਮਾਰਕੀਟ ਤੋਂ ਜਾਂ ਜਾਂ ਕੈਮਿਸਟ ਤੋਂ ਜਾ ਕੇ ਆਪਾਂ ਆਪਣੀ ਮਰਜ਼ੀ ਨਾਲ ਚੱਕ ਲੈਂਦੇ, ਉਹ ਕਹਿੰਦੇ ਪੰਜਾਹ ਗੋਲੀਆਂ ਤੋਂ ਵੱਧ ਇੱਕ ਬੰਦਾ ਹੁਣ ਚੱਕ ਨਹੀਂ ਸਕੂਗਾ ਆਸਟ੍ਰੇਲੀਆ 'ਚ।
ਹਾਂ, ਵੀ ਮ ਆਪਾਂ ਚੱਕ ਲੈਂਦੇ ਸੀਗੇ। ਓਕੇ।
ਜੇ ਪੰਜਾਹ ਤੋਂ ਵੱਧ ਗੋਲੀਆਂ ਲੈਣੀਆਂ ਨੇ ਪੈਰਾਸੀਟਾਮੋਲ ਦੀਆਂ ਤਾਂ ਤੁਹਾਨੂੰ ਡਾਕਟਰ ਵੱਲੋਂ ਪ੍ਰਸਕ੍ਰਾਈਬਡ ਹੋਣੀਆਂ ਚਾਹੀਦੀਆਂ ਨੇ।
ਹੂੰ ਹੂੰ ਹੂੰ। ਓਕੇ।
ਤੋ ਇਹ ਆਇਆ ਤਾਂ ਕਿ ਜਿਹੜਾ ਕਹਿ ਸਕਦੇ ਹਾਂ ਕਿ ਇਹਦੀ ਜਿਹੜੀ ਉਪਭੋਗਤਾ ਹੈਗੀ ਆ ਜਾਂ ਇਹਦੀ ਜਿਹੜੀ ਵਰਤੋਂ ਹੈਗੀ ਆ ਕਿ ਉਹਨੂੰ ਘਟਾਇਆ ਜਾ ਸਕੇ ਇੱਥੇ।
ਹਾਂ, ਪਰ ਦੇਖਿਆ ਜਾਵੇ ਮਤਲਬ ਇਸ ਤਰੀਕੇ ਹੁਣ ਬ- ਹਰ ਇੱਕ ਜਗ੍ਹਾ ਪਈ ਹੁੰਦੀ ਜੀ ਪੈਰਾਸੀਟਾਮੋਲ, ਆਪਣੇ ਸੁਪਰ ਮਾਰਕੀਟ ਦੇ ਵਿੱਚ ਚਲੇ ਜਾਈਏ, ਕੈਮਿਸਟ ਵੇਅਰ ਹਾਊਸ, ਹੋਰ ਨੋਰਮਲ ਕੈਮਿਸਟ ਕੋਲ ਚਲੇ ਜਾਈਏ, ਤਾਂ ਹੁਣ ਇੱਕ ਬੰਦੇ ਨੂੰ ਜਿਵੇਂ ਪੰਜਾਹ ਐਲੋਕੇਟ ਕਰੀਆਂ, ਹੁਣ ਪੰਜਾਹ ਬੰਦਾ ਮੰਨ ਲਓ ਮਲਟੀਪਲ ਜਗ੍ਹਾ 'ਤੇ ਜਾਂਦਾ।
ਜੀ ਜੀ ਕੱਲ੍ਹ ਨੂੰ ਫੇਰ ਲੈ ਸਕਦਾ, ਪਰਸੋਂ ਫੇਰ ਲਿਆ ਸਕਦਾ।
ਹਾਂ ਹਾਂ, ਮਤਲਬ ਉਹ
ਮਤਲਬ ਇਹ ਕਹਿਣ ਦਾ ਇਹ ਭਾਵ ਆ ਰਾਜਪੁਰਾ ਸਾਹਿਬ ਵੀ ਕਈ ਨਾ ਕਈ ਜਿਹੜੀ ਹੁੰਦੀ ਇੱਕ ਸਿੰਬੋਲਿਕਲ ਮੈਸੇਜ ਵੀ ਹੁੰਦਾ।
ਹਾਂਜੀ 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 ਹਾਂਜੀ
ਇਹ ਮਤਲਬ ਜਿਹੜਾ ਉਹਨਾਂ ਨੇ ਇਹ ਸਿੰਬੋਲਿਕ ਜਿਹੜਾ ਮੈਸੇਜ ਦੇਣ ਦਾ ਇੱਕ ਯਤਨ ਕੀਤਾ ਕਿ ਭਾਈ ਇਹਨੂੰ ਕੰਟਰੋਲ ਕਰੋ।
ਹਾਂਜੀ, ਵੀ ਇਹ ਵੀ ਬਹੁਤੀ ਜ਼ਿਆਦਾ ਚੰਗੀ ਚੀਜ਼ ਨਹੀਂ ਹੈਗੀ ਵੀ ਤੁਸੀਂ ਓਵਰ ਨਾ ਕਰਨ।
ਹਾਂ, ਤੇ ਨਾਲ ਉਹਨਾਂ ਨੇ ਹਾਂ ਨਾਲ ਉਹਨਾਂ ਨੇ ਜਿਹੜੇ ਕਹਿੰਦੇ ਜੀਪੀਜ਼ ਨੂੰ ਵੀ ਨਿਰਦੇਸ਼ ਦਿੱਤੇ ਆ ਕਿ ਤੁਸੀਂ ਵੀ ਇਹ ਸਮਝਾਓ।
ਹਾਂ।
ਪਰ ਉਹ ਗੱਲ ਹੁਣ ਇਹ ਵੀ ਇੱਥੇ ਕੋਈ ਵੀ ਬਿਮਾਰੀ ਹੋਵੇ ਚੱਕ ਕੇ ਜੀਪੀ ਵੀ ਇੱਥੇ ਦਿੰਦਾ ਉਹੀ ਹੈ ਜੀ ਪੈਰਾਸੀਟਾਮੋਲ ਹੈ ਜੀ।
ਹੂੰ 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 ਹੂੰ। ਪੈਰਾਸੀਟਾਮੋਲ, ਹਾਂ, ਉਹਦਾ ਇਹਨਾਂ ਦਾ ਬ੍ਰਾਂਡ ਇੱਕ ਇਹਨਾਂ ਨੇ ਪੈਨਾਡੋਲ ਰੱਖਿਆ ਹੋਇਆ।
ਹਾਂ, ਇਹ ਰੱਖਿਆ ਹੋਇਆ ਜੀ, ਹੈ ਨਾ। ਤੇ ਇਹਦੇ ਨਾਲ ਜੇ ਹੁਣ ਆਪਾਂ ਇੰਡੀਆ ਵਾਲੀ ਕਰ ਦਈਏ, ਇੰਡੀਆ ਦੇ ਵਿੱਚ ਵੀ ਇੱਕ ਜਿਹੜੀ ਸਰਵੇ ਖੋਜ ਆਇਆ ਜੀ, ਉਹ ਕਹਿੰਦੇ ਵੀ ਜਿੱਥੇ ਇਹਨਾਂ ਨੇ ਅਰਲੀ ਏਜ ਦੇ ਬੱਚਿਆਂ ਦੀ ਗੱਲ ਕੀਤੀ ਹੈ, ਬੱਚਿਆਂ ਦੀ ਗੱਲ ਕੀਤੀ ਹੈ, ਉੱਥੇ ਉਹਨਾਂ ਨੇ ਬਜ਼ੁਰਗਾਂ ਦੇ ਹਵਾਲੇ ਨਾਲ ਜਿਹੜੀ ਕੀਤੀ ਹੈ ਕਿ ਸੱਠ ਸਾਲ ਤੋਂ ਬਾਅਦ ਜਦੋਂ ਤੁਸੀਂ ਇਹਦਾ ਪੈਰਾਸੀਟਾਮੋਲ ਦਾ, ਪੈਨਾਡੋਲ ਦੀ ਜਦੋਂ ਵਰਤੋਂ ਕਰਦੇ ਆ, ਤਾਂ ਉਹਦੇ ਨਾਲ ਕਹਿੰਦੇ ਜਿਹੜਾ ਤੁਹਾਨੂੰ ਡਾਇਬਟੀਜ਼, ਠੀਕ ਹੈ ਜੀ, ਕਿਡਨੀ ਪ੍ਰੋਬਲਮਸ ਹੈ ਜੀ, ਲਿਵਰ ਪ੍ਰੋਬਲਮ, ਸੋ ਇਹਦੀਆਂ ਜਿਹੜੀਆਂ ਸੰਭਾਵਨਾਵਾਂ ਆਮ ਨਾਲੋਂ ਵੀਹ ਪਰਸੈਂਟ ਵੱਧ ਜਾਂਦੀਆਂ।
ਅੱਛਾ ਜੀ। ਹੂੰ ਹੂੰ ਹੂੰ। ਅੱਛਾ ਜੀ। ਹੂੰ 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 ਹੂੰ। ਅੱਛਾ ਜੀ। ਓਕੇ। ਓਕੇ।
ਤਾਂ ਉਹ ਕਹਿੰਦੇ ਵੀ ਇਹਨੂੰ ਅਵੋਇਡ ਕਰਨਾ ਚਾਹੀਦਾ। ਤੇ ਇਹ ਇੰਡੀਆ ਤੋਂ ਵੀ ਜਿਹੜੀ ਹੈਗੀ ਕਿ ਇਹਦੇ ਹਵਾਲੇ ਨਾਲ ਰਿਪੋਰਟ ਜਿਹੜੀ ਹੈਗੀ ਹੈ ਕਿ ਆਈ ਹੈਗੀ ਹੈ ਜੀ।
ਹੂੰ। ਠੀਕ ਹੈ ਜੀ। ਕੱਲੀ ਚਲੋ ਹਾਂ, ਇਹ ਤਾਂ ਚਲੋ ਇਹਨਾਂ ਨੇ ਮਤਲਬ ਇਹਦੇ ਬਾਰੇ ਕਿਸੇ ਪਾਰਟੀਕੂਲਰ ਟੈਬਲੇਟ ਬਾਰੇ ਗੱਲ ਕੀਤੀ। I think ਉੱਥੇ ਉੱਦਾਂ ਵੀ ਨਾ ਮੈਂ ਦੇਖਦਾ ਜਿਵੇਂ ਆਪਣੇ ਬਜ਼ੁਰਗਾਂ ਤਾਂ ਉਹਨਾਂ ਨੂੰ ਇੰਨਾ ਮਤਲਬ ਪਤਾ ਨਹੀਂ ਹੁੰਦਾ ਵੀ ਕੀ ਚੀਜ਼ ਕਈ ਵੀ ਕਿਹੜੀ ਗੋਲੀ ਖਾਣੀ ਹੈ। ਕਿਸੇ ਵੀ ਡਾਕਟਰ ਨੇ ਕੁਛ ਵੀ ਦੇ ਦਿੱਤੀ ਉਹਨਾਂ ਨੂੰ ਵੀ ਹਾਂ ਵੀ ਈਵਨ ਕਿ ਉਹ ਘਰੇ ਉਹ ਬਿਮਾਰੀ ਉਸ ਟਾਈਮ ਠੀਕ ਵੀ ਹੋ ਜਾਂਦੀ ਹੈ ਜਾਂ ਉਹਨਾਂ ਨੇ ਲੈਣੀ ਬੰਦ ਕਰਤੀ ਦਵਾਈ, ਕਦੇ ਮਤਲਬ ਫੇਰ ਫਿਊਚਰ 'ਚ ਉਹਨਾਂ ਨੂੰ ਲੱਗਦਾ ਵੀ ਕੁਛ ਇੱਦਾਂ ਦੀ ਗੱਲ, ਉਹ ਚੱਕ ਕੇ ਫੇਰ ਦਵਾਈ ਉਹ ਲੈਣ ਲੱਗ ਜਾਂਦੇ ਗੋਲੀਆਂ ਨਾ, ਅਤੇ ਉਹ ਵੀ ਬੜੀ ਹਾਰਮਫੁਲ ਹੈ ਮੇਰੇ ਹਿਸਾਬ ਨਾਲ ਵੀ।
ਉਹੀ ਲੈ ਲੈਂਦੇ। ਹਾਂਜੀ ਹਾਂਜੀ। ਨਹੀਂ ਨਹੀਂ ਪੂਰੀ ਹਾਰਮਫੁਲ ਆ ਜੀ। ਉੱਥੇ ਤੱਕ ਕਿਸੇ ਸਮੇਂ ਤਾਂ ਬੱਸਾਂ ਦੇ ਵਿੱਚ ਹਰੇ ਪੰਨੇ ਵਾਲੀਆਂ ਗੋਲੀਆਂ ਵਿਕਦੀਆਂ ਹੁੰਦੀਆਂ ਸੀ, ਤੇ ਉਹ ਪੰਜਾਬ ਦੇ ਵਿੱਚ ਬਹੁਤੀਆਂ ਬੁੜੀਆਂ ਦੇ ਗੋਡੇ ਖੜਾਉਣ ਦੇ ਵਿੱਚ ਉਹਨਾਂ ਹਰੇ ਪੰਨੇ ਵਾਲੀਆਂ ਗੋਲੀਆਂ ਦਾ ਬਹੁਤ ਵੱਡਾ ਯੋਗਦਾਨ ਆ।
ਹਾਂ ਹਾਂ, ਉਹ ਉਹਦੇ ਬਾਰੇ ਵੀ ਬੜੀ ਚਰਚਾ ਹੋਈ ਸੀਗੀ। ਹਾਂਜੀ। ਹੂੰ। ਹਾਂਜੀ ਹਾਂਜੀ, ਸਹੀ ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ ਜੀ।
ਹਾਂ ਹਾਂ।
ਸੋ ਜੀ
ਹਾਂ, ਅਤੇ ਇੱਕ ਆਪਣੇ ਮਤਲਬ ਭਾਈ ਸਿੱਖ ਭਾਈਚਾਰੇ ਵਾਸਤੇ ਵੀ ਖੁਸ਼ੀ ਦੀ ਗੱਲ ਆ ਜੀ ਵੀ ਉਹ ਆਪਣਾ ਇੱਕ ਗੁਰਦੁਆਰਾ ਸਾਹਿਬ ਬਣਨ ਜਾ ਰਿਹਾ ਸੀਗਾ ਜੀ ਪੈਕਨਮ, ਅਤੇ ਉੱਥੇ ਜਿਹੜੀ ਕੌਂਸਲ ਨੇ ਨਾ ਉਹਦੇ 'ਤੇ ਓਬਜੈਕਸ਼ਨ ਲਾਤੀ ਸੀਗੀ।
ਜੀ ਜੀ ਜੀ
ਇੱਕ ਤਾਂ ਕੋਈ ਗਰੀਨ ਵੈਜ ਕਰਕੇ ਏਰੀਆ ਹੋਣਾ ਉਹ, ਉਹਦੇ ਕਰਕੇ, ਅਤੇ ਦੂਜਾ ਕਹਿੰਦੇ ਕੁਛ ਜਿਹੜੀ ਆਲੇ ਦੁਆਲੇ ਅਮੈਨਿਟੀਜ਼ ਕੁਛ ਮਤਲਬ ਹੋਰ ਬਿਜ਼ਨਸ ਹੋਣੇ ਕੁਛ, ਉਹਨਾਂ ਦੀ ਕੁਛ ਹੋਣੀ ਪ੍ਰੋਬਲਮ।
ਜੀ ਜੀ
ਅਤੇ ਉਸ ਤੋਂ ਬਾਅਦ ਜੀ ਉੱਥੇ ਫਿਰ ਜਦੋਂ ਉਹਨਾਂ ਨੇ ਓਬਜੈਕਸ਼ਨ ਲਾਤੀ ਤਾਂ ਆਪਣਾ ਸਿੱਖ ਸੇਵਕ ਆਸਟ੍ਰੇਲੀਆ ਕਰਕੇ, ਸਿੱਖ ਸੇਵਕ ਆਸਟ੍ਰੇਲੀਆ, ਇਹਨਾਂ ਨੇ ਮਤਲਬ ਕੇਸ ਲਾਇਆ ਸੀ ਜੀ
ਹੂੰ ਜੀ
ਵੀ ਕੈਟ ਕੋਲ।
ਹੂੰ
ਅਤੇ ਵੀ ਕੈਟ ਕੋਲ ਜਦੋਂ ਕੇਸ ਲਾਇਆ ਸੀਗਾ ਤਾਂ ਉਹ ਹੁਣ ਉਹਦਾ ਜਿਹੜਾ ਆਊਟਪੁੱਟ ਆ ਗਈ ਹੈ, ਰਿਜ਼ਲਟ ਆ ਗਿਆ, ਅਤੇ ਉਹਨਾਂ ਨੇ ਹੁਣ ਜਿਹੜਾ ਮਤਲਬ ਕੌਂਸਲ ਦੀ ਓਬਜੈਕਸ਼ਨ ਸੀਗੀ ਉਹਨੂੰ ਡਿਨਾਈ ਕਰਤਾ, ਮਤਲਬ ਖਾਰਜ ਕਰਤਾ, ਅਤੇ ਉਹ ਹੁਣ ਅਪਰੂਵ ਹੋ ਗਿਆ ਜੀ।
ਜੀ ਜੀ ਜੀ। ਅੱਛਾ, ਚਲੋ ਵਧੀਆ, ਵਧਾਈਆਂ ਜੀ ਫਿਰ ਤਾਂ ਪੂਰੇ ਭਾਈਚਾਰੇ ਨੂੰ।
ਹਾਂ ਹਾਂ ਜੀ, ਇੱਕ ਵਧੀਆ।
ਕਹਿ ਸਕਦੇ ਹਾਂ ਕਿ ਹੁਣ ਇਮਾਰਤ ਬਣਨ ਵਾਲਾ ਅਗਲਾ ਜਿਹੜਾ ਕੰਮ ਆ ਉਹ ਚ
ਹਾਂਜੀ ਹਾਂਜੀ, ਹੁਣ ਅੱਗੇ ਵਾਲਾ ਚਲੋ ਆਪਣੀ ਮੈਨੇਜਮੈਂਟ ਆ ਜੋ ਆਪਣਾ ਕਾਰਜ ਵਿੱਢ ਸਕਦੀ ਹੈ ਨਾ।
ਜੀ।
ਹਾਂਜੀ, ਅਤੇ ਹੋਰ ਦੱਸੋ ਜੀ ਬਿਲਾਸਪੁਰ ਸਾਹਿਬ।
ਅ, ਇਹਦੇ ਨਾਲ ਇੱਕ ਪਟੀ ਇੱਕ ਪਟੀਸ਼ਨ ਵੀ ਚੱਲ ਰਹੀ ਹੈ ਜੀ। ਪਟੀਸ਼ਨ ਖਾਸ ਤੌਰ ਤੇ ਜਿਹੜੀ ਗੁਰੂ ਨਾਨਕ ਲੇਕ ਦੇ ਨਾਂ ਦੇ ਉੱਤੇ ਆ, ਤੇ ਉਹ ਵੀ ਜਾਣੀ ਕਿ ਇੱਥੋਂ ਦੇ ਭਾਈਚਾਰੇ ਨੇ ਅ, ਵਿੱਢੀ ਹੋਈ ਹੈ, ਕਿਉਂਕਿ ਕਿਉਂਕਿ ਉਹਦਾ ਪਹਿਲਾਂ ਇਹ ਨਾਮ ਬਦਲਿਆ ਗਿਆ ਸੀ।
ਅੱਛਾ ਜੀ। ਹਾਂਜੀ।
ਉਹਦੇ ਬਾਬਤ ਇੱਕ ਕੁਝ ਲੋਕਾਂ ਨੇ ਕੀਤੀ ਸੀ ਵੀ ਇਹ ਨਾਮ ਨਾ ਬਦਲਿਆ ਜਾਵੇ, ਤਾਂ ਲੋਕਲ ਸੀ ਜਾਂ ਹੋਰ ਸੀ, ਤਾਂ ਉਹਦੇ ਮੁਕਾਬਲੇ ਇੱਕ ਪਟੀਸ਼ਨ ਹੋਰ ਜਾਰੀ ਕੀਤੀ ਗਈ ਹੈ।
ਜਿਹੜੇ ਉੱਥੇ ਦੇ ਲੋਕਲ ਵਸਨੀਕ ਸੀਗੇ। ਹਾਂਜੀ ਹਾਂਜੀ ਹਾਂਜੀ।
ਤਾਂ ਤੁਸੀਂ ਜਿਹੜਾ ਹੈਗਾ ਕਿ ਅ, ਜਿਹੜਾ ਤੁਸੀਂ ਗੁਰੂ ਨਾਨਕ ਲੇਕ ਪਟੀਸ਼ਨ ਦੇ ਨਾਂ ਨਾਲ ਤੁਸੀਂ ਗੂਗਲ ਤੇ ਸਰਚ ਕਰ ਸਕਦੇ ਆ, ਤੁਹਾਡੇ ਕੋਲੇ ਅੱਗੇ ਆ ਜੂ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਆ ਮੋਸਟਲੀ ਸ਼ੇਅਰਡ ਵੀ ਹੋਈ ਹੋਈ ਆ ਗਰੁੱਪਸ ਦੇ ਵਿੱਚ ਨਾ।
ਸ਼ੇਅਰਡ ਵੀ ਹੋਈ ਹੋਈ ਹੈ ਜੀ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਤੁਸੀਂ ਜਿਹੜਾ ਹੈਗਾ ਕਿ ਜੇ ਤੁਹਾਨੂੰ ਲੱਗਦਾ ਕਿ ਜਿਹੜੀ ਇੱਦਾਂ ਦਾ ਇੱਕ ਇਤਿਹਾਸਕ ਇੱਕ ਮਾਈਲਸਟੋਨ ਆ ਸਾਡੇ ਲਈ, ਹਨਾ, ਤੇ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਤੇ ਜਿਹੜੀ ਲੇਕ ਦਾ ਨਾਂ ਰੱਖਣਾ ਚਾਹੀਦਾ, ਤਾਂ ਤੁਸੀਂ ਵੀ ਜਿਹੜਾ ਹੈਗਾ ਕਿ ਇਸ ਪਟੀਸ਼ਨ ਨੂੰ ਸਾਈਨ ਕਰੋ, ਤੇ ਉਹਦੇ ਨਾਲ ਫਿਰ ਉਹ ਅੱਗੇ ਉਹ ਫਿਰ ਸਾਰੇ ਉਹੀ ਸਰਕਾਰਾਂ ਤੱਕ ਅੱਗੇ ਜਿਹੜੀ ਗੱਲਬਾਤ ਅੱਗੇ ਜਾਂਦੀ ਹੈਗੀ ਆ, ਤੇ ਉਹ ਗੱਲਬਾਤ ਉਸ ਤਰੀਕੇ ਨਾਲ ਉਸ ਹਵਾਲੇ ਨਾਲ ਜਿਹੜੀ ਕਿ ਪਹੁੰਚੂਗੀ।
ਹੂੰ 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 ਹੂੰ। ਹਾਂਜੀ ਹਾਂਜੀ। ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ।
ਤੇ ਉਹ ਦਸ ਹਜ਼ਾਰ ਦਾ ਟਾਰਗੇਟ ਟਾਰਗੇਟ ਮੰਨਿਆ ਸੀ, ਉਹ ਤਾਂ ਮਤਲਬ ਕੁਝ ਸਮੇਂ ਦੇ ਵਿੱਚ ਹੀ ਪੂਰਾ ਕਰ ਲਿਆ ਸੀ, ਤੇ ਹੁਣ ਤਾਂ ਉਹ ਤੋਂ ਅੱਗੇ ਜਿਹੜੀ ਹੈਗੀ ਗੱਲਬਾਤ ਚੱਲ ਰਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ।
ਜੀ।
ਨਹੀਂ ਚਲੋ ਬਹੁਤ ਵਧੀਆ ਜੀ। ਅਤੇ ਹੋਰ ਕੋਈ ਦੱਸੋ ਜੀ ਕੋਈ ਗੱਲਬਾਤ?
ਇਹਦੇ ਨਾਲ ਇਹਦੇ ਨਾਲ ਜੀ ਇੱਕ ਰਿਪੋਰਟ ਆਈ ਹੈ ਕਿ ਕਈ ਵਾਰੀ ਕਹਿੰਦੇ ਆ ਨਾ ਵੀ ਵੀ ਇਹ ਤਾਂ ਵਿਕਸਿਤ ਮੁਲਕ ਆ, Australia, New Zealand, Canada, America, ਆਹ ਫਸਟ ਵਰਲਡ ਕੰਟਰੀਜ਼ ਨੇ।
ਹਾਂਜੀ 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 ਹਾਂਜੀ, ਹਾਂ, first world countries 'ਚ ਆਉਂਦਾ। ਹਾਂਜੀ।
ਵੀ ਇੱਥੇ ਤੱਕ ਇਸ ਸਮੇਂ ਇਹ ਵੀ ਗੱਲ ਕਹਿੰਦੇ ਸੀ ਵੀ ਵੀ ਇਹ ਬਾਹਰ ਦਾ ਵੀਜ਼ਾ ਲੱਗ ਗਿਆ, ਨਾਲ ਫੋੜਾ ਲੈ ਜਾ, ਹਨਾ, ਉਹ ਵੀ ਤਾਂ ਕਿ ਡਾਲਰ ਇਕੱਠੇ ਕਰਕੇ ਝੋਲੇ ਦੇ ਵਿੱਚ ਪਾ ਲਈ ਜੀ, ਹਨਾ।
ਹਾਂ। ਸਹੀ ਗੱਲ ਹੈ।
ਤੇ ਇਹ ਆਮ ਹੀ ਆ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ, ਅਹ ਮਤਲਬ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਕੈਨੇਡਾ ਦਾ ਵੀਜ਼ਾ ਲੱਗਿਆ, ਤੇ ਉਹ ਕਹਿੰਦਾ ਵੀ ਆਪਾਂ ਤਾਂ ਬਸ ਡਾਲਰ ਇਕੱਠੇ ਕਰਨ ਹੀ ਚੱਲੇ ਆ, ਹੈ ਜੀ।
ਅੱਛਾ ਜੀ।
ਤੇ ਉਹ ਉਦੋਂ ਮੁੜ ਕੇ ਅੱਜ ਤੱਕ ਨਹੀਂ ਉਹਨਾਂ ਨੂੰ ਡਾਲਰ ਇਕੱਠੇ ਹੋਏ, ਹੈ ਜੀ।
ਸਹੀ ਗੱਲ ਹੈ।
ਤੇ ਇਦਾਂ ਚੱਲ ਰਿਹਾ ਸਿਸਟਮ ਤੇ
ਹਾਂ, ਇਹ ਡਾਲਰ ਵਾਲਾ ਝੋਲਾ ਉਹ ਆ ਜਿਹਦੇ ਥੱਲੇ ਗਲੀਆਂ,
ਗਲੀਆਂ, ਹਾਂ ਸਹੀ ਗੱਲ ਆ।
ਜਿੰਨੇ ਮਰਜ਼ੀ ਪਾਈ ਜਾਓ ਥੱਲੇ ਨਿਕਲ ਹੀ ਜਾਣੇ ਆ।
ਨਹੀਂ, ਹੁਣ ਗੱਲ ਤਾਂ ਉਹੀ ਹੈ ਕਿ ਬੰਦਾ ਜਦੋਂ ਉਹਨੂੰ ਕੈਲਕੂਲੇਟ ਕਰਦਾ ਵੀ ਆਹ ਮਹੀਨੇ ਤਾਂ ਵੀ ਰੁਪਈਆ ਪੰਜ ਲੱਖ ਬਣਾ ਲਿਆ ਇੰਡੀਆ ਵਾਲਾ, ਹਾਂਜੀ, ਚਾਰ ਲੱਖ ਰੁਪਈਆ ਬਣ ਗਿਆ ਜੀ, ਹਨਾ।
ਹਾਂ ਹਾਂ, ਸਹੀ ਗੱਲ।
ਤੇ ਪਰ ਉਹ ਜਿਹੜਾ ਕਹਿੰਦੇ ਵੀ ਚਾਰ ਲੱਖ ਜੇ ਤੁਸੀਂ ਬਣਾਇਆ ਤਾਂ ਖਰਚੇ ਤਾਂ ਤੁਹਾਡੇ ਸਾਢੇ ਚਾਰ ਲੱਖ ਦੇ ਵਿੱਢੇ ਹੋਏ ਆ ਜੀ, ਹੈ ਜੀ।
ਹਾਂਜੀ ਹਾਂਜੀ। ਹਾਂ, ਕਈ ਵਾਰ ਉਹ ਤੋਂ ਵੀ ਉੱਪਰ ਹੋ ਜਾਂਦੇ।
ਉਹ ਤੋਂ ਵੀ ਉੱਪਰ, ਜਿਹੜੀ ਐਵਰੇਜ ਆਪਾਂ ਕਹਿ ਲਈਏ ਹੈ ਨਾ ਜੀ, ਤੇ ਉਹ ਉਹ ਆਸੇ ਪਾਸੇ ਫਿਰ ਕੰਮ ਲੱਭਦੇ ਆ ਹੁਣ, ਕਿਉਂਕਿ ਇੱਕ ਤਾਂ ਇੰਟਰਸਟ ਰੇਟਾਂ ਦਾ ਦੌਰ ਚੱਲ ਰਿਹਾ ਜੀ, ਹਨਾ, ਤੇ ਇੱਕ ਜਿਹੜਾ ਕਹਿ ਸਕਦੇ ਹਾਂ ਕਿ ਲੋਕਾਂ ਦੀ ਮਹਿੰਗਾਈ ਦਰ ਵੀ ਵਧੀ ਆ ਪਿਛਲੇ ਸਮੇਂ ਦੌਰਾਨ ਜੀ, ਹਨਾ, ਬੇਰੁਜ਼ਗਾਰੀ ਦਰ ਵੀ ਵਧੀ ਆ, ਕਿਉਂਕਿ ਉਹੀ ਹੈ, ਕਿਉਂਕਿ ਜਿਹੜਾ ਕੋਵਿਡ ਤੋਂ ਬਾਅਦ ਕਿਉਂਕਿ ਜਿਹੜਾ ਸਰਪਲਸ ਪੈਸਾ ਸੀਗਾ ਉਹ ਸਾਰਾ ਉਦੋਂ ਵੰਡਿਆ ਗਿਆ ਹੈ ਜੀ, ਤੇ ਦੁਨੀਆ ਦੋ ਸਾਲ ਖੜੀ ਰਹੀ ਹੈ ਤੇ ਪ੍ਰੋਡਕਸ਼ਨ ਵੀ ਕੋਈ ਨਹੀਂ ਹੋਏਗੀ ਤੇ
ਹਾਂ, ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਮਹਿੰਗਾਈ ਦਰ ਵੀ ਬਹੁਤ ਵੱਧ ਗਈ ਜੀ। ਹਾਂਜੀ ਹਾਂ। ਹਾਂਜੀ। ਹੂੰ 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 ਹੂੰ। ਹਾਂ, ਪ੍ਰੋਡਕਸ਼ਨ ਵੀ ਕੋਈ ਨਹੀਂ ਹੋਈ ਨਾ ਹੁਣ ਉਦੋਂ, ਪ੍ਰੋਡਕਸ਼ਨ ਹੋਈ ਨਹੀਂ ਅਤੇ ਪੈਸਾ ਜਿਹੜਾ ਸੀਗਾ ਉਹ ਸਰਕਾਰਾਂ ਮਾੜੀ ਹੈਲਪ ਕਰਦੀ ਰਹੀਆਂ ਜਾਂ ਲੋਕਾਂ ਕੋਲ ਜਿਹੜਾ ਆਪਣਾ ਨਿੱਜੀ ਸੇਵਿੰਗ ਸੀਗੀ ਉਹ ਯੂਜ਼ ਕਰਦੇ ਰਹੇ ਤੇ ਉਹਦੇ ਕਰਕੇ ਮਤਲਬ ਜਿਹੜਾ ਹਰ ਚੀਜ਼ ਹੈ ਜਿਹੜੀ ਉਹ ਮਹਿੰਗੀ ਹੋ ਗਈ ਹੈ।
ਕਰਦੇ ਰਹੇ, ਹਾਂਜੀ। ਜੀ। ਹੁਣ ਜਿਹੜੀ ਗੱਲ ਇਹ ਮਤਲਬ ਆਈ ਹੈ ਵੀ ਆਸਟ੍ਰੇਲੀਆ 'ਚ ਚੌਂਤੀ ਲੱਖ ਲੋਕ ਇਸ ਮੌਕੇ ਦੋ ਡੰਗ ਦੀ ਰੋਟੀ ਲੈਣ 'ਚ ਸਟਰਗਲ ਕਰ ਰਹੇ ਆ।
ਅੱਛਾ ਜੀ। ਚੌਂਤੀ ਲੱਖ।
ਚੌਂਤੀ ਲੱਖ ਲੋਕ ਵੀ, ਜਾਣੀ ਕਿ ਹਾਂ ਵੀ ਉਹਨਾਂ ਦੀ ਹੁਣ ਜੇ ਕਹਿ ਦਈਏ ਵੀ ਚੌਂਤੀ ਲੱਖ ਦੀ ਜੇ ਆਪਾਂ ਗੱਲ ਕਰ ਰਹੇ ਵੀ ਬਾਰਾਂ ਪਰਸੈਂਟ ਇੱਥੋਂ ਦੀ ਜਿਹੜੀ ਭਾਈਚਾਰਾ ਹੈਗਾ, ਬਾਰਾਂ ਪਰਸੈਂਟ ਜਿਹੜੇ ਲੋਕ ਨੇ ਉਹਨਾਂ ਨੂੰ ਦਿੱਕਤ ਆ ਰਹੀ ਆ ਵੀ ਆਪਣੀ ਜਿਹੜੀ ਰੋਜ਼ਮਰਾ ਦੀ ਗਰੋਸਰੀ ਜਾਂ ਹੋਰ ਖਰੀਦਣ 'ਚ ਉਹਨਾਂ ਦਾ ਹੱਥ ਟਾਈਟ ਹੋ ਗਿਆ।
ਵੱਡੀ ਅਮਾਉਂਟ ਹੈ ਨਾ। ਹੂੰ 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 ਹੂੰ
ਇਹਦੇ ਬਾਬਤ ਜਿਹੜੀ ਰਿਪੋਰਟ ਆ ਫੂਡ ਬੈਂਕ ਦੀ ਹੰਗਰ ਰਿਪੋਰਟ ਨੇ ਜਿਹੜੀ ਗੱਲ ਇਹ ਕਹੀ ਹੈ, ਉਹ ਕਹਿੰਦੇ ਜਿਹੜੀ ਸੀਈਓ ਕਹਿੰਦੇ ਵੀ ਸਾਡੇ ਕੋਲ ਇਹ ਆ ਵੀ ਹੁਣ ਜਿਹੜੇ ਕਈ ਚਲੋ ਬਹੁਤੇ ਲੋਕ ਜਿਹੜੇ ਹੈਗੇ ਆ ਕਿ ਔਖਾ ਸੌਖਾ ਡੰਗ ਟਪਾ ਲੈਂਦੇ ਆ, ਪਰ ਕਈ ਜਿਹੜੇ ਅੱਗੇ ਫੂਡ ਬੈਂਕ ਕੋਲੇ ਵੀ ਜਾਂਦੇ ਆ ਵੀ ਸਾਡੀ ਭਾਈ ਮਦਦ ਕਰੋ, ਜਿਹੜੀ ਸਰਕਾਰ ਵੱਲੋਂ ਕੁਝ ਹੋਰ ਜਿਹੜੀਆਂ ਹੈਗੀਆਂ ਕਿ ਸਮਾਜ ਸੇਵੀ ਸੰਸਥਾਵਾਂ ਐਨ ਜੀ ਓ ਵੱਲੋਂ ਉਹਨੂੰ ਸਪੋਰਟ ਹੁੰਦੀ ਆ।
ਅੱਛਾ ਜੀ। ਹਾਂਜੀ। ਠੀਕ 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 ਠੀਕ
ਉਹ ਕਹਿੰਦੇ ਵੀ ਇਸ ਮੌਕੇ ਸਾਡੀ ਹਾਲਾਤ ਵੀ ਇਹ ਆ ਵੀ ਸਾਡੇ ਕੋਲੇ ਜਿਹੜੀ ਸਪਲਾਈ ਆ ਉਹ ਘੱਟ ਆ ਤੇ ਡਿਮਾਂਡ ਵੱਧ ਆ,
ਠੀਕ ਹੈ ਜੀ। ਅੱਛਾ ਜੀ। ਹਾਂ, ਓਕੇ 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 okay.
ਵੀ ਸਾਨੂੰ ਵੀ ਜਿਹੜਾ ਦਿੱਕਤ ਦਾ ਸਾਹਮਣਾ ਜਿਹੜਾ ਕਿ ਕਰਨਾ ਪੈ ਰਿਹਾ ਹੈਗਾ।
ਠੀਕ ਹੈ ਜੀ, ਠੀਕ ਹੈ।
ਤਾਂ ਇਹ ਜਿਹੜਾ ਹੈਗਾ ਕਿ ਇੱਥੇ ਮਸਲਾ ਜਿਹੜਾ ਬਣਿਆ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕਹਿ ਸਕਦੇ ਆ ਵੀ ਜੇ ਹੁਣ ਆਪਾਂ ਭਾਰਤ ਦੀ ਗੱਲ ਕਰਦੇ ਹਾਂ, ਉੱਥੇ ਆਪਾਂ ਕਹਿ ਦਿੰਦੇ ਹਾਂ ਵੀ ਇੱਥੋਂ ਦੀ ਪਚਵੰਜਾ ਪਰਸੈਂਟ ਵਸੋਂ ਆਹ ਫਲਾਨੀ ਰੇਖਾ ਤੋਂ ਥੱਲੇ ਬਸਦੀ ਹੈ ਜੀ, ਹੈ ਨਾ।
ਹਾਂ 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 ਹਾਂ।
ਤਾਂ ਉਹ ਜਿਹੜਾ ਪਰ ਕੈਪੀਟਾ ਜਾਂ ਜਿਹੜੀ ਇਨਕਮ ਆ ਉਹ ਤਾਂ ਉਹ ਤਾਂ ਉਹ ਪਿੱਛੇ ਜੇ ਮੈਂ ਨਾ ਇੱਕ ਰਿਪੋਰਟ ਪੜ੍ਹ ਰਿਹਾ ਸੀ, ਮੈਂ ਦੇਖ ਰਿਹਾ ਸੀਗਾ ਕਿ ਉਹ ਕਹਿੰਦੇ ਵੀ ਜੇ ਉਤਲੇ ਜਿਹੜਾ ਕਹਿ ਸਕਦੇ ਹਾਂ ਕਿ ਵੀਹ ਬੰਦੇ ਕੱਢ ਦਿੱਤੇ ਜਾਣ ਤਾਂ ਉਹ ਕਿੰਨਾ ਅਸਰ ਪੈ ਜਾਂਦਾ ਪਰ ਕੈਪੀਟਾ ਇਨਕਮ ਤੇ।
ਅੱਛਾ ਜੀ। ਹਾਂ ਹਾਂ ਹਾਂ
ਫੇਰ ਜਿਹੜਾ ਕਹਿੰਦੇ ਵੀ ਇਹ ਪੰਜ ਸੌ ਬੰਦਾ ਭਾਰਤ ਦਾ ਅਮੀਰ ਕੱਢ ਦਿੱਤਾ ਜਾਵੇ ਤਾਂ ਪਰ ਕੈਪੀਟਾ ਇਨਕਮ ਤੇ ਕਿੰਨਾ ਫਰਕ, ਤਾਂ ਬਹੁਤ ਡਰਾਫਟਲੀ ਡਰਾਫਟ ਫਰਕ ਡਰਾਸਟਿਕਲੀ ਜਿਹੜੀ ਜਿਹੜਾ ਫਰਕ ਪੈ ਰਿਹਾ ਸੀ ਨਾ।
ਹਾਂ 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 ਹਾਂ, ਡਰਾਸਟਿਕਲੀ, ਹਾਂਜੀ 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 ਹਾਂਜੀ। ਸਹੀ ਗੱਲ।
ਤੇ ਉਹ ਜੇ ਕਹਿੰਦੇ ਵੀ ਟੌਪ ਇੱਕ ਪਰਸੈਂਟ ਕੱਢ ਦਿੱਤਾ ਜਾਵੇ ਉਹਦਾ ਕੀ ਇੰਪੈਕਟ ਆ, ਟੌਪ ਦਸ ਪਰਸੈਂਟ ਕੱਢ ਦਿੱਤਾ ਜਾਵੇ ਕੀ ਇੰਪੈਕਟ, ਜੋ ਟੌਪ ਦਸ ਪਰਸੈਂਟ ਕੱਢਿਆ ਗਿਆ ਤਾਂ ਤਾਂ ਕੁਝ ਵੀ ਨਹੀਂ ਰਹਿ ਗਿਆ ਜੀ।
ਹਾਂ ਹਾਂ ਹਾਂ। ਕੁਛ ਵੀ ਹੈ ਹੈ ਹੀ ਆਪਣਾ ਮੇਰੇ ਖਿਆਲ ਟੌਪ ਟੌਪ ਦੇਖੇ ਜਿਹੜੀ ਜਿਹੜੀ ਬਹੁਤ ਰਿਚ ਪੀਪਲ ਆ ਆਪਣੇ ਇੰਡੀਆ 'ਚ, ਉਹ ਮਤਲਬ ਟੌਪ ਵਨ ਪਰਸੈਂਟ ਦੇਖਿਆ ਜਾਵੇ ਬਈ ਵਨ ਪਰਸੈਂਟ ਹੀ ਹੈ ਇੱਕ ਨਾ।
ਹੂੰ ਹਾਂ ਹਾਂ ਜੀ ਜੀ।
ਅਤੇ ਉਸ ਤੋਂ ਬਾਅਦ ਜਿਹੜੇ ਆਪਾਂ ਮਤਲਬ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਵੀ ਹਾਂ ਰਿਚ ਹੈ ਵੀ, ਪਰ ਆਪਾਂ ਉਹਨਾਂ ਨੂੰ ਟੌਪ 'ਚ ਨਹੀਂ ਕੈਲਕੂਲੇਟ ਕਰਦੇ, ਉਹ ਵੀ ਟੈਨ ਪਰਸੈਂਟ ਦੇ ਵਿੱਚ ਹੀ ਆ ਸਾਰੇ।
ਹੂੰ
ਬਾਕੀ ਜਿਹੜੀ ਪਾਪੂਲੇਸ਼ਨ ਆ ਉਹ ਮਤਲਬ ਉਹੀ ਕਹਿੰਦੇ ਨੇ ਹੁੰਦੇ ਪੱਚੀ ਤੋਂ ਤੀਹ ਹਜ਼ਾਰ ਵਾਲੇ ਸਾਈਕਲ ਦੇ ਵਿੱਚ ਹੀ ਫੋਲ ਕਰਦੇ ਆ।
ਫਾਲ ਕਰ ਰਿਹਾ ਜੀ।
ਉਹ ਵੀ ਇੱਦਾਂ ਵੀ ਘਰ ਦੇ ਵਿੱਚ ਇੱਕ ਜਾਂ ਦੋ ਬੰਦੇ ਕਮਾਉਣ ਵਾਲੇ ਅਤੇ ਚਾਰ ਜਾਂ ਪੰਜ ਬੰਦੇ ਖਾਣ ਵਾਲੇ।
ਨਹੀਂ, ਹੁਣ ਇੱਥੇ ਵੀ ਇਹਨਾਂ ਨੇ ਕਹਿਤਾ ਵੀ ਕਿ ਜਿਹੜੇ ਪਚਾਨਵੇਂ ਹਜ਼ਾਰ ਡਾਲਰ ਤੋਂ ਜੇ ਕਿਸੇ ਕਪਲ ਦੀ ਇਨਕਮ ਘੱਟ ਆ ਤਾਂ ਉਹ ਸਟਰਗਲ ਕਰ ਰਹੇ ਆ।
ਹੂੰ ਹੂੰ ਹੂੰ।
ਜੇ ਤੁਸੀਂ ਹਸਬੈਂਡ ਵਾਈਫ ਦੋਨੇ ਪਚਾਨਵੇਂ ਹਜ਼ਾਰ ਡਾਲਰ ਦੋਨੇ ਰਲ ਕੇ ਕਮਾ ਰਹੇ ਆ ਤਾਂ It means ਕਹਿੰਦੇ ਤੁਹਾਡਾ ਟਾਈਮ ਬਹੁਤ ਔਖਾ ਟਾਈਮ ਪਾਸ ਕਰ ਰਹੇ ਆ ਤੁਸੀਂ।
ਸਹੀ ਗੱਲ ਹੈ। ਹਾਂਜੀ। ਹੂੰ, ਨਹੀਂ ਸਹੀ ਗੱਲ ਹੈ ਜੀ। ਘਰਾਂ ਦੀ ਮੋਰਗੇਜ ਆ ਜਿਹੜੀ ਉਹ ਪਹਿਲਾਂ ਆਲਮੋਸਟ ਡਬਲ ਹੋ ਗਈ ਆ ਅਤੇ ਉਹਦੇ ਨਾਲ ਹੋਰ ਖਰਚੇ ਵੀ ਸਾਰੇ ਜਿਹੜੇ ਹੁਣ ਗਰੋਸਰੀਜ਼ ਆ ਉਹ ਵੀ ਮਹਿੰਗੀ ਆ ਪਹਿਲਾਂ ਨਾਲੋਂ।
ਹੂੰ ਜੀ ਜੀ।
ਤੇ ਹੁਣ ਤੁਸੀਂ ਬੱਚਿਆਂ ਦਾ ਵੀ ਖਰਚਾ ਹੁੰਦਾ ਤੇ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਹਾਂ ਤੁਸੀਂ ਉਹਨਾਂ ਨੂੰ, ਤੁਸੀਂ ਆਪਣਾ ਬੰਦਾ ਸੋਚ ਲੈਂਦਾ ਵੀ ਚਲੋ ਆਪਾਂ ਘੱਟ ਕਰ ਲਈਏ ਜਾਂ ਕਿੱਦਾਂ ਨਾ।
ਹਾਂ, ਥੋੜ੍ਹਾ ਜਿਹਾ ਚਲੋ ਆਪਣੀ ਕਮਿਊਨਿਟੀ ਦੇ ਵਿੱਚ ਇਸ ਕਰਕੇ ਚੱਲ ਜਾਂਦਾ ਕਿਉਂਕਿ ਆਪਾਂ ਤਾਂ ਆਟੇ ਦੀ ਬੋਰੀ ਇੱਕ ਲਿਆਉਣੀ ਹੈ, ਹੈਂ ਜੀ, ਦਾਲਾਂ ਦੋ ਕਿੱਲੋ ਲਿਆਉਣੀਆਂ ਤੇ ਆਪਣਾ ਚੱਲੀ ਜਾਣਾ, ਸਬਜ਼ੀ ਘਰੇ ਚਟਨੀ ਪਿੱਛੇ ਪੁਦੀਨਾ ਲਾਇਆ ਵੀ ਇੱਕ ਦਿਨ ਚਟਨੀ ਤੇ ਲੱਸੀ ਨਾਲ ਖਾ ਲਾਂਗੇ।
ਹਾਂ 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 ਹਾਂ। ਸਹੀ ਗੱਲ ਹੈ। ਹਾਂ ਹਾਂ, ਸਹੀ ਗੱਲ।
ਸੋ ਮਤਲਬ ਕਿਉਂਕਿ ਇੱਕ ਤੁਹਾਡੇ ਸੱਭਿਆਚਾਰਕ ਕਲਚਰ ਵੀ ਹੁੰਦਾ ਨਾ ਤੁਹਾਡੇ ਫੂਡ ਦੇ ਵਿੱਚ, ਤੇ ਕਈਆਂ ਨੇ ਇਹ ਹੈ ਵੀ ਸਵੇਰੇ, ਦੁਪਹਿਰੇ, ਸ਼ਾਮ ਤਿੰਨੇ ਟਾਈਮ ਹੀ ਲੈ ਕੇ ਉੱਦਾਂ ਹੀ ਬਣਾ ਕੇ ਖਾਣਾ ਜਾਂ ਬਾਹਰੋਂ ਕੈਫੇ ਤੋਂ ਖਾਣਾ, ਹੈ ਨਾ ਜੀ।
ਹਾਂਜੀ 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 ਹਾਂਜੀ। ਹਾਂਜੀ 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 ਇਹਨਾਂ ਦਾ ਮਤਲਬ ਕਲਚਰ ਬਾਹਰੋਂ ਬਾਹਰੋਂ ਖਾਣ ਵਾਲਾ ਜ਼ਿਆਦਾ, ਵੀ ਬਾਹਰ ਤੁਸੀਂ ਮਤਲਬ ਬਾਹਰੋਂ ਲੈ ਕੇ ਖਾਣਾ, ਉਹ ਓਬਵੀਅਸਲੀ ਆ ਵੀ ਉਹ ਮਹਿੰਗਾ, ਅਤੇ ਜ ਜਦੋਂ ਮਤਲਬ ਸੌਖੇ ਦਿਨ ਹੁੰਦੇ ਆ ਉਦੋਂ ਤਾਂ ਕੁਛ ਪਤਾ ਹੀ ਨਹੀਂ ਲੱਗਦਾ, ਜਦੋਂ ਫਿਰ ਥੋੜ੍ਹੀ ਚੂੜੀ ਟਾਈਟ ਹੁੰਦੀ ਆ ਫਿਰ ਚੀਕਾਂ ਨਿਕਲ ਜਾਂਦੀਆਂ, ਅਤੇ ਉਹ ਹਾਲ ਹੋਇਆ ਹੋਇਆ ਹੁਣ ਵੀ ਹੁਣ ਚੂੜੀ ਟਾਈਟ ਕਰੀ ਆ ਬੈਂਕਾਂ ਨੇ ਅਤੇ ਫਿਰ ਭੋਗਣਾ ਤਾਂ ਪੈਣਾ ਹੀ ਆ।
ਹਾਂ, ਹਾਂਜੀ। ਹੂੰ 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 ਉਧਰ ਉਧਰ ਲਾਸਟ ਦੇ ਵਿੱਚ ਕਹਿੰਦੇ ਕ੍ਰਿਸਮਸ ਤੋਂ ਪਹਿਲਾਂ ਦੀ ਆਪਾਂ ਉਹ ਵੀ ਗੱਲ ਕਰ ਦਈਏ ਕਿ ਜਿਹੜੀ ਓਪਨ ਹੋਮ ਆ, ਸੋ ਨਹੀਂ ਤਾਂ ਇਹਨਾਂ ਦਿਨਾਂ ਦੇ ਵਿੱਚ ਇੱਕ ਰੌਣਕ ਜਿਹੀ ਹੋ ਜਾਂਦੀ ਹੁੰਦੀ ਹੈ ਵੀ ਭਾਈ ਹੁਣ ਅਗਲੇ ਨੇ ਵੇਚ ਕੇ ਯਾਨੀ ਕਿ ਕਰਨਾ ਹੁੰਦਾ ਪਹਿਲਾਂ ਪਹਿਲਾਂ ਉਹ ਕਰਨਾ, ਕਹਿੰਦੇ ਵੀ ਉੱਥੇ ਵੀ ਕਹਿੰਦੇ ਹੁੰਦੇ ਨੇ ਵੀ ਸੱਥਾਂ ਸੁੰਨੀਆਂ ਹੀ ਨਜ਼ਰ ਆ ਰਹੀਆਂ ਨੇ ਜੀ, ਹੈ ਜੀ।
ਹੂੰ। ਅੱਛਾ ਜੀ। ਹਾਂ, ਮਤਲਬ ਕ੍ਰਿਸਮਸ ਤੋਂ ਪਹਿਲਾਂ ਪਹਿਲਾਂ ਹਾਂ ਵੀ ਕੰਮ ਕਰ ਰੱਖੇ।
ਤੇ ਦੇਖਦੇ ਹਾਂ ਨਵੇਂ ਸਾਲ ਦੇ ਵਿੱਚ ਹੁਣ ਕੀ ਬਣਦਾ ਤੇ ਮਾਰਕੀਟ ਕਿਹੜੇ ਪਾਸੇ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ।
ਤੇ ਬਹੁਤ ਸਾਰੇ ਲੋਕ ਤਾਂ ਪੁਰਉਮੀਦ ਨੇ ਕਿ ਅਪ੍ਰੈਲ ਤੋਂ ਬਾਅਦ ਜਿਹੜੀਆਂ ਹੈਗੀਆਂ ਕਿ ਬੈਂਕਾਂ ਵਾਪਸ ਥੋੜ੍ਹੀਆਂ ਜਿਹੀਆਂ ਮੁੜਦੀਆਂ ਜਦੋਂ ਸ਼ੁਰੂ ਹੋਣਗੀਆਂ ਤਾਂ ਜਿਹੜਾ ਕਹਿ ਸਕਦੇ ਰੀਅਲ ਸਟੇਟ ਵਾਲਿਆਂ ਦੇ ਚਿਹਰਿਆਂ ਦੇ ਉੱਤੇ ਵੀ ਜਿਹੜੀ ਕਿ ਰੌਣਕ ਜਿਹੜੀ ਆਵੇਗੀ।
ਹੂੰ ਹੂੰ। ਹਾਂਜੀ। ਥੋੜ੍ਹੀ ਰੌਣਕ ਆਊਗੀ ਜੀ। ਹਾਂਜੀ ਹਾਂਜੀ।
ਨਹੀਂ ਤਾਂ ਹੁਣ ਜਿਹੜਾ ਰੀਅਲ ਸਟੇਟ, ਹਾਂਜੀ।
ਸਾਰੇ ਹੁਣ ਤਾਂ ਠੰਡਾ ਹੀ ਹੋਇਆ, ਮੋਰਗੇਜ ਬਰੋਕਰਾਂ ਦਾ ਵੀ ਕੰਮ ਠੰਡਾ ਅਤੇ ਰੀਅਲ ਸਟੇਟ ਵਾਲੇ ਵੀ ਵਿਚਾਰੇ ਇੱਧਰ ਉੱਧਰ ਭੱਜੇ ਫਿਰਦੇ ਆ।
ਤੁਸੀਂ ਇੱਕ ਹੋਰ ਚੀਜ਼ ਦੇਖੀ ਹੈ, ਜੇ ਤੁਸੀਂ ਬਰੀਕੀ ਦੇ ਨਾਲ ਨੋਟਸ ਕੀਤਾ ਹੋਊਗਾ, ਤੁਹਾਡੇ ਏਰੀਏ ਦੇ ਵਿੱਚ ਜਿਹੜੇ ਰੀਅਲ ਸਟੇਟ ਏਜੰਟ ਕੰਮ ਕਰਦੇ, ਗੱਡੀਆਂ ਡਾਊਨ ਸਾਈਜ਼ ਹੋਈਆਂ ਨੇ,
ਹਾਂ, ਉਹ ਮਤਲਬ ਕਹਿੰਦੇ ਨੇ ਰੱਖੀ ਤਾਂ ਚਲੋ ਪਹਿਲਾਂ ਹੀ ਹੁੰਦੀ ਹੈ ਇੱਕ ਛੋਟੀ ਵੀ ਘਰੇ ਆ ਵੱਡੇ।
ਹੈ ਨੀ? ਜੱਟ ਤੋਂ ਚੱਲਦੀ ਨਹੀਂ, ਹੈ ਨੀ? ਹਾਂ, ਸੋ ਸੋ ਗੱਡੀਆਂ ਡਾ
ਆ ਨਹੀਂ, ਉਹ ਤਾਂ ਫਰਕ ਪੈਂਦਾ ਹੀ ਹੈ ਜੀ। ਦੇਖੋ, ਇਨਕਮ ਆਉਂਦੀ ਰਹੇ ਤਾਂ ਤਾਂ ਹੀ ਖੁਸ਼ਹਾਲੀ ਰਹਿੰਦੀ ਹੈ।
ਬਿਲਕੁਲ।
ਹੈਂ।
ਰੀਅਲ ਸਟੇਟ ਏਜੰਟ ਆਮ ਤੌਰ ਤੇ ਹਾਈਬ੍ਰਿਡ ਗੱਡੀ ਚ ਆਉਂਦੇ ਨਹੀਂ ਸੀ, ਹੁਣ ਹੁਣ ਹਾਈਬ੍ਰਿਡ ਗੱਡੀ ਦੇ ਉੱਤੇ ਆਉਣ ਲੱਗ ਗਏ ਵੀ ਭਾਈ ਇਹਨੂੰ ਚਲਾਉਣੀ ਵੱਧ ਪੈਂਦੀ ਹੈ, ਤੇਲ ਘੱਟ ਮੱਚੇ, ਹੈ ਜੀ।
ਹਾਂ, ਨਹੀਂ ਨਹੀਂ, ਗੱਲ ਗੱਲ ਪੱਕੀ ਹੈ ਜੀ। ਦੇਖੋ, ਕੋਈ ਵੀ ਬਿਜ਼ਨਸ ਲਾ ਲਓ, ਕੋਈ ਵੀ ਬਿਜ਼ਨਸ ਹੈ, ਇਹ ਤਾਂ ਫੈਕਟ ਹੈਗਾ ਹੀ ਹੈ, ਬਿਜ਼ਨਸ ਡਾਊਨ ਹੈ ਤਾਂ ਬੰਦਾ ਓਬਵੀਅਸਲੀ ਸੋਚਦਾ ਵੀ ਯਾਰ ਖਰਚਾ ਘੱਟ ਕਰੀਏ ਨਾ।
ਹੂੰ ਸੋ ਇੱਦਾਂ, ਹਾਂਜੀ ਹਾਂਜੀ।
ਹਾਂ, ਤੇ ਬਿਲਾਸਪੁਰ ਸਾਹਿਬ ਫਿਰ ਕਰੀਏ ਹੁਣ ਆਪਣਾ ਇਜਾਜ਼ਤ ਲਈਏ ਜੀ।
ਲਈਏ ਜੀ, ਲਈਏ ਇਜਾਜ਼ਤ ਜੀ, ਬਿਲਕੁਲ ਜੀ। ਤੇ ਅਗਲੇ ਹਫਤੇ ਫਿਰ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਤੇ ਤੁਹਾਨੂੰ ਕਿਵੇਂ ਗੱਲਬਾਤ ਲੱਗੀ ਤੁਸੀਂ ਕਮੈਂਟ ਜ਼ਰੂਰ ਕਰ ਦਿਆ ਕਰੋ, ਮਾੜਾ ਜਿਹਾ ਰਾਏ ਮਸ਼ਵਰਾ ਦੇ ਦਿਆ ਕਰੋ, ਦੱਸ ਦਿਆ ਕਰੋ, ਇਹੀ ਸਾਡੇ ਲਈ ਬੜਾ ਇੱਕ ਪੋਜ਼ਿਟਿਵ ਜਿਹੜਾ ਮਸਲਾ ਹੁੰਦਾ ਜੀ, ਹੈ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਸਾਡਾ ਜਿਹੜਾ ਫੇਸਬੁੱਕ ਪੇਜ ਹੈ ਜੀ C seven Australia ਦਾ, ਉਹਨੂੰ ਵੀ ਪਲੀਜ਼ ਜਾ ਕੇ ਫੋਲੋ ਕਰੋ ਤੇ ਇੰਸਟਾ ਤੇ ਵੀ ਜਾ ਕੇ ਤੁਸੀਂ ਫੋਲੋ ਕਰ ਲਓ।
ਇੰਸਟਾ ਤੇ ਵੀ ਜਾ ਸਕਦੇ ਹੋ।
ਤੇ ਨਾਲ ਹੀ ਨਾਲ ਸਾਡੀ ਜਿਹੜੀ ਵੈਬਸਾਈਟ ਹੈ W W W dot C seven australia dot com dot A U, ਤੇ ਇਹ ਆਪਣੀ ਐਵਰੀ ਡੇ ਆਪਣੀ ਅਪਡੇਟ ਹੁੰਦੀ ਹੈ ਜੀ ਹਰ ਰੋਜ਼, ਖਬਰਾਂ ਦੇ ਤੁਸੀਂ ਪੜ੍ਹਨੀਆਂ ਪੰਜਾਬੀ ਦੇ ਵਿੱਚ, ਜਾ ਕੇ ਤੁਸੀਂ ਉੱਥੇ ਵੀ ਚੈੱਕ ਇਨ ਕਰੋ ਜੀ। ਤੇ ਇਸੇ ਨਾਲ ਹੀ ਜੀ ਆਪਾਂ ਲਈਏ ਇਜਾਜ਼ਤ।
ਲਈਏ ਇਜਾਜ਼ਤ ਜੀ, ਬਿਲਕੁਲ ਬਿਲਕੁਲ ਜੀ, ਹੁਣ ਆਪਾਂ ਨੂੰ ਚੱਲਣਾ ਚਾਹੀਦਾ ਹੈ ਜੀ।
ਤੇ ਹਾਂਜੀ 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 ਹਾਂਜੀ, ਜ਼ਰੂਰ ਜੀ ਜ਼ਰੂਰ।
ਸੋ ਸੋ ਮਿਹਰਬਾਨੀ, ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।